ਮੈਨੂੰ ਕੰਮ ਪੈ ਗਿਆ, ਮੈਂ ਥਾਣੇ ਚਲਾ ਗਿਆ, ਕਿਹੜੀ ਪਾਰਟੀ ਦਾ ਬੰਦਾ ਹੈ, ਉਹਨਾਂ ਰਿਸ਼ਤਾ ਕਰਨਾ ਹੈ?
ਅੱਛਾ, ਐਂ ਪੁੱਛਦੇ ਆ?
ਹਾਂ, ਕਿਹੜੀ ਪਾਰਟੀ ਦਾ ਬੰਦਾ ਹੈ?
ਆਏ ਕੋਠੇ ਨਹੀਂ ਕਿਸੇ ਨੇ ਪਵਾਏ ਸਾਡੇ।
ਅੱਛਾ, ਕੋਠੇ ਕਮਰੇ ਆ ਗਏ ਸੀ ਜਿਹੜੇ ਗਰੀਬਾਂ ਨੂੰ ਮਿਲਦੇ ਆ?
ਪਲੱਚ ਨਹੀਂ ਪਾਈ।
ਨਹੀਂ ਪਾਏ?
ਨਾ।
ਬਾਥਰੂਮ ਨਹੀਂ ਬਣਾ ਕੇ ਦਿੱਤੇ?
ਨਾ, ਕੁਛ ਨਹੀਂ, ਅਸੀਂ ਆਪਦੀ ਪਾਈ ਏ। ਕਿਹੜਾ ਤਗੜਾ ਹੈ, ਉਹ ਆਨੇ ਕੱਢੇ ਤੇ ਉਹਨੂੰ ਬਣੇ ਹੁੰਦੇ ਨਾਲੇ।
ਗਰੀਬ ਬੰਦੇ ਦੀ ਸੁਣਵਾਈ ਹੈ?
ਤੇ ਸਾਡੇ ਨਹੀਂ ਸੁਣਦੇ।
ਕੋਟੇ ਜਿਨ੍ਹਾਂ ਦੇ ਆਏ ਉਹਨਾਂ ਦੇ ਪੈ ਗਏ, ਸਾਡੇ ਅੱਜ ਤਿੰਨ ਸਾਲ ਹੋ ਗਏ ਨੇ, ਅਜੇ ਤਾਂ ਸਾਡਾ ਇੱਕ ਵੀ ਨਹੀਂ ਆਇਆ।
ਜਿਨ੍ਹਾਂ ਦਾ ਸਰਦਾ ਸਗੋਂ ਉਹਨਾਂ ਦੇ ਪੈ ਗਏ ਤੇ
ਹਾਂ, ਉਹਨਾਂ ਦੇ ਹੀ ਪੈ ਗਏ ਆ। ਸਾਡੇ ਕੋਈ ਨਹੀਂ, ਸਾਡੀ ਜੇ ਕਲੋਨੀਆਂ ਕੱਟੀਆਂ ਸਾਡੀਆਂ, ਉਹ ਵੀ ਸਾਡੀ ਕੋਈ ਨਹੀਂ ਸੁਣਾਈ ਹੋਈ। ਭੋਰਾ ਭੋਰਾ ਥਾਂ ਤੇ ਡੰਗਰ ਅਸੀਂ ਗਲੀਆਂ 'ਚ ਬੰਨੇ ਹੋਏ।
ਕਿਸੇ ਦੀਆਂ ਪਿਲਸਣਾਂ ਕੱਟ ਦਿੱਤੀਆਂ ਨੇ, ਕਿਸੇ ਦਾ ਕੁਛ ਕਰਾ ਦਿੱਤਾ ਨੇ ਵਾਲਿਆਂ ਨੇ। ਹੁਣ ਪਿਲਸਣ ਕਿਸੇ ਦੀ ਲੱਗੀ, ਇਹਦੀ ਪਿਲਸਣ ਆਦਮੀ ਦੀ ਨਹੀਂ ਲੱਗੀ ਤੇ ਹੁਣ ਪਿੰਡ ਦੇ ਵਿੱਚ ਪਰ ਕੰਮ ਕੀਤਾ ਰਨੇਗਾ ਦੇ, ਇੱਕ ਰੁਪਈਆ ਨਹੀਂ, ਇੱਕ ਇੱਕ ਕਿਸ਼ਤ ਪਈ ਤੇ ਬਸ ਠੀਕ ਠਾਕ।
ਮਨਰੇਗਾ ਦੇ ਵੀ ਪੈਸੇ ਨਹੀਂ ਮਿਲੇ?
ਨਾ।
ਕੌਣ ਲੈ ਗਿਆ, ਕਿੱਥੇ ਚਲੇ ਗਏ?
ਸਾਨੂੰ ਕੀ ਪਤਾ, ਇਹਨਾਂ ਨੂੰ ਪਤਾ ਹੋਵੇ ਤਾਂ ਵੋਟਾਂ।
ਸਰਪੰਚਾਂ ਨੂੰ ਨਹੀਂ ਪੁੱਛਦੇ ਆਪਦਿਆਂ ਨੂੰ ਕਿੱਥੇ?
ਸਰਪੰਚਾਂ ਨੂੰ ਪੁੱਛ ਕੋ ਆਖਾਂ ਤੇ ਪਿੱਛੋਂ ਨਹੀਂ ਆਉਂਦੇ। ਸਿੱਧੀਆਂ ਆਪਾਂ ਤਾਂ ਗੱਲ ਕਰਨੇ, ਭਾਵੇਂ ਕਿ ਮਰਜ਼ੀ ਹੋਵੇ।
ਭਗਵੰਤ ਮਾਨ ਨੇ, ਕੇਜਰੀਵਾਲ ਨੇ ਫਾਜ਼ਿਲਕਾ ਦੇ ਵਿੱਚ ਆ ਕੇ ਆਖਿਆ ਸੀ ਵੀ ਅਸੀਂ ਪਰਲਈ ਦੇ ਪੈਸੇ ਸਭ ਤੋਂ ਪਹਿਲੇ ਆਧਾਰ ਤੇ ਦਵਾਵਾਂਗੇ। ਮੇਰੀ ਹੈਡ ਲਿਸਟ ਦੇ ਵਿੱਚ ਭਗਵੰਤ ਮਾਨ ਨੇ ਆਖਿਆ ਸੀ। ਅੱਜ ਦੋ ਸਾਲ ਤੋਂ ਉੱਤੇ ਹੋ ਗਏ ਨੇ, ਇਹਨਾਂ ਨੇ ਕਿਸੇ ਨੂੰ ਰੁਪਈਆ ਨਹੀਂ ਦਵਾਇਆ। ਜਦੋਂ ਅਕਾਲੀ ਸਰਕਾਰ ਸੀ ਨਾ, ਭਗਵੰਤ ਮਾਨ ਬੜੀਆਂ ਥਾਪੀਆਂ ਮਾਰਦਾ ਸੀ, ਇਹਨੂੰ ਬਾਹਰ ਕੱਢੋ, ਲੋਕਾਂ ਦੇ ਪੈਸੇ ਦਵਾਓ। ਅੱਜ ਭਗਵੰਤ ਮਾਨ ਦੀ ਸਰਕਾਰ ਹੈ, ਅੱਜ ਭਗਵੰਤ ਮਾਨ ਬਾਹਰ ਕੱਢ ਕੇ ਲੋਕਾਂ ਦੇ ਪੈਸੇ ਦਵਾ ਦੇਵੇ।
ਪਰਲ ਕੰਪਨੀ ਦੇ ਕਲਾ
ਪਰਲ ਕੰਪਨੀ ਦੇ ਇਹਨਾਂ ਦੀ ਜਾਇਦਾਦ ਜ਼ਮੀਨਾਂ ਬੜੀਆਂ ਪਈਆਂ ਹੋਈਆਂ ਨੇ। ਆ ਬੰਦੀ ਵਾਲੇ ਦੇ ਕੋਲ ਸੌ ਕਿੱਲੋ ਜ਼ਮੀਨ ਇੱਥੇ ਪਈ ਹੋਈ ਏ, ਬ- ਬਠਿੰਡੇ ਦੇ ਵਿੱਚ, ਹਰੇਕ ਜ਼ਿਲ੍ਹੇ ਦੇ ਵਿੱਚ ਹੀ।
ਲੋਕਾਂ ਦੀ ਪ੍ਰਾਪਰਟੀ ਜਿਹੜੀ ਏ ਉਹਨੂੰ ਅੰਦਰ ਦੇ ਛੱਡਿਆ ਨੇ, ਉਹਨੂੰ ਬਾਹਰ ਕੱਢਣ, ਉਹਦੀ ਪ੍ਰਾਪਰਟੀ ਵੇਚ ਕੇ ਕਿਸਾਨਾਂ ਦੇ ਪੈਸੇ ਦੇਣ, ਮਜ਼ਦੂਰਾਂ ਦੇ ਦੇਣ, ਦੁਕਾਨਦਾਰਾਂ ਦੇ ਦੇਣ। ਜਿੰਨਾ ਜਿੰਨਾ ਗਰੀਬਾਂ ਨੇ ਆਪਦੇ ਕਮਰੇ ਜਿਹੜੇ ਨੇ ਉਹ ਗਹਿਣੇ ਰੱਖ ਕੇ ਤੇ ਪੈਸੇ ਇਹਨਾਂ ਨੂੰ ਦਿੱਤੇ ਨੇ ਪਰਲੀ ਕੰਪਨੀ ਨੂੰ।
ਕਿੰਨੇ ਕਿੰਨੇ ਪੈਸੇ ਆ ਆਮ ਤੌਰ ਤੇ ਇੱਕ ਇੱਕ ਬੰਦੇ ਦੇ?
ਪੈਸੇ ਤਾਂ ਬਹੁਤ ਬਹੁਤ ਜ਼ਿਆਦਾ ਨੇ।
ਕਿੰਨੇ ਕਿੰਨੇ ਕੁ ਤੁਹਾਨੂੰ?
ਤਿੰਨ ਤਿੰਨ ਲੱਖ ਰੁਪਈਆ ਹੈਗਾ ਸਾਡਾ।
ਅੱਛਾ।
ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ।
ਸਾਡੇ ਵੀ ਇਸ ਤਰ੍ਹਾਂ ਹੀ।
ਕਿੰਨੇ ਪੈਸੇ ਤੁਹਾਡੇ?
ਪੈਸੇ ਹੈਗੇ ਤਿੰਨ ਚਾਰ ਲੱਖ।
ਮੇਰੀ ਉਮਰ ਬਹੱਤਰ ਸਾਲ ਦੀ ਤੇ ਮੇਰੇ ਬ- ਬੁਢਾਪਾ ਪੈਨਸ਼ਨ ਨਹੀਂ ਲੱਗਾ।
ਜੀ ਜੀ।
ਅਜੇ ਤੱਕ ਨਹੀਂ ਲੱਗੀ। ਇੱਕ ਵਾਰੀ ਆਈ, ਇੱਕ ਕੱਟੀ ਗਈ ਪੈਨਸ਼ਨ।
ਇੱਕ ਕੱਟ ਕਿਉਂ ਦਿੱਤੀ?
ਪਤਾ ਹੀ ਨਹੀਂ ਜੀ, ਕੱਟੀ ਇੱਥੇ ਪੈਂਤੀ ਪੰਤਾਲੀ ਪੰਤਾਲੀ ਸਾਲ ਲਈ ਜਾਂਦੇ ਨੇ, ਜਿੰਦੀ ਉਮਰ ਹੁਣ ਪੈਨਸ਼ਨ ਨਹੀਂ ਮਿਲਦੀ।
ਸਾਲ ਦੀ ਹੋ ਗਈ, ਕੋਈ ਪੈਨਸ਼ਨ ਨਹੀਂ ਕੋਈ ਉੱਥੇ।
ਇਹ ਤਾਂ ਕਹਿੰਦੇ ਸੀ ਘਰੇ ਆ ਕੇ ਪੈਨਸ਼ਨ ਦਿਆਂਗੇ, ਤੁਹਾਨੂੰ ਜਾਣਾ ਵੀ ਨਹੀਂ ਪੈਣਾ, ਬੈਂਕਾਂ 'ਚ ਵੀ ਨਹੀਂ ਕੁਝ ਕਰਨਾ।
ਸਿੱਧਾ ਕਹਿੰਦੇ ਗੇੜਾ ਮਾਰ ਮਾਰ ਥੱਕ ਗਿਆ ਜੀ, ਕਿ ਗੇੜੇ ਮਾਰ ਮਾਰ ਥੱਕ ਗਿਆ ਸਿੱਧਾ ਕੇਂਦਰ।
ਉਹ ਕਹਿੰਦੇ ਅਸੀਂ ਦੇਖੋ ਤਿੰਨ ਸੌ ਯੂਨਿਟ ਬਿਜਲੀ ਮੁਫਤ ਕਰਤੀ, ਜਨਾਨੀਆਂ ਨੂੰ ਬੱਸਾਂ ਤੇ ਸਫ਼ਰ ਫ੍ਰੀ ਕਰਤੇ।
ਬਿਜਲੀ ਫ੍ਰੀ ਜਿਹੜੀ ਸੀ ਉਹ ਅਕਾਲੀ ਸਰਕਾਰ ਵੇਲੇ ਵੀ ਹੈਗੀ ਸੀ, ਉਹ ਸਾਰੀਆਂ ਸਰਕਾਰਾਂ ਨੇ ਇਹ ਕੀਤਾ ਹੋਇਆ ਸੀਗਾ। ਜਿਹੜੇ ਭਗਵੰਤ ਮਾਨ ਨੇ ਨਵੇਂ ਵਾਅਦੇ ਕਰਕੇ ਆਪਦੀ ਸਰਕਾਰ ਬਣਾਈ ਏ, ਇਹ ਆਪਦੇ ਵਾਅਦੇ ਪੂਰੇ ਕਰੇ ਕਿਉਂ ਨਹੀਂ ਕਰਦਾਗਾ?
ਵੋਟਾਂ ਲੈ ਜਾਂਦੇ, ਉਹਦੇ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ।
ਹੁਣ ਤੱਕ ਕਿਹਨੂੰ ਕਿਹਨੂੰ ਤੁਸੀਂ ਇਹ ਸੁਨੇਹਾ ਲਾਇਆ, ਕਿਹੜੀ ਕਿਹੜੀ ਪਾਰਟੀ ਨੂੰ, ਕਿਹੜੇ ਕਿਹੜੇ ਵਿਧਾਇਕ?
ਅਸੀਂ ਸਾਰਿਆਂ ਨੂੰ, ਜਿੰਦੂ ਐਮਐਲ ਨੂੰ ਲਾਇਆ, ਜੋ ਵੀ ਸਾਡੇ ਕੋਲ ਆਉਂਦਾ ਜੀ, ਅਸੀਂ ਹਰੇਕ ਨੂੰ ਸੁਨੇਹਾ ਲਾਈਦਾ ਹੈ। ਸਾਡੀ ਕਰਕੇ ਸੁਣਵਾਈ ਨਹੀਂ ਕੀਤੀ।
ਮਾਤਾ ਜੀ, ਮੈਂ ਪੁੱਛਦਾ ਸੀ ਵੀ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਰਿਪੋਰਟ ਆ? ਇਹ ਕਹਿੰਦੇ ਸੀ ਅਸੀਂ ਬੜੀ ਵੱਖਰੀ ਤਰ੍ਹਾਂ ਦੀ ਸਰਕਾਰ ਆ, ਬਦਲਾਅ ਆਇਆ, ਕੋਈ ਫਾਇਦਾ ਮਿਲਿਆ ਦੋ ਸਾਲਾਂ 'ਚ?
ਕੋਈ ਨਾ ਕਿਸੇ ਨੇ ਇੱਥੇ ਫਾਇਦਾ ਕੌਣ ਦੇਣ ਵਾਲਾ ਹੈਗਾ?
ਹੂੰ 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 ਯਾਨੀ
ਕੋਈ ਨਹੀਂ ਕਰਨ ਵਾਲਾ ਇੱਥੇ। ਅਸੀਂ ਤਾਂ ਮੰਨਣੇ ਆ ਪਏ, ਕੋਈ ਨਹੀਂ ਕਰਦੇ ਪਏ, ਕੋਈ ਗੱਲ ਹੀ ਨੀ ਮਾੜੇ ਦੀ ਸੁਣਦੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਹਲਕਾ ਹਲਕਾ ਮੀਂਹ ਵਰ ਰਿਹਾ ਅੱਜ, ਪਰ ਪਿੰਡਾਂ ਦੇ ਵਿੱਚ ਲੋਕ ਬਹੁਤ ਵਰ ਰਹੇ ਨੇ ਸਿਆਸਤਦਾਨਾਂ ਉੱਤੇ। ਪਿਛਲੇ ਦਿਨੀ ਵੀਡੀਓਜ਼ Viral ਹੋਈਆਂ ਨੇ, ਕਿਤੇ ਭਾਜਪਾ ਦੇ ਨੁਮਾਇੰਦਿਆਂ ਨੂੰ ਭਜਾਇਆ ਜਾ ਰਿਹਾ, ਕਿਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਸਵਾਲ ਕੀਤੇ ਜਾ ਰਹੇ ਨੇ। ਤਾਂ ਗੱਲਬਾਤ ਕਰਾਂਗੇ ਅੱਜ ਲੋਕਾਂ ਦੇ ਨਾਲ। ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਖੜੇ ਨੇ ਨੌਜਵਾਨ, ਬਜ਼ੁਰਗ ਸਾਰੇ ਹੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਵਿੱਕੀ ਕਪੂਰ, ਪਿੰਡ ਬੇਟੂ ਕਦੀਮ ਤੋਂ ਰਹਿਣ ਵਾਲਾ।
ਜੀ, ਤੇ ਇੱਥੋਂ ਨੂੰ ਅ, ਲੋਕ ਸਭਾ ਹਲਕਾ ਫਿਰੋਜ਼ਪੁਰ ਪੈ ਗਿਆ ਨਾ?
ਹਾਂਜੀ, ਫਿਰੋਜ਼ਪੁਰ ਹੈ ਜੀ।
ਤੇ ਜਿਵੇਂ ਮੈਂ ਕਿਹਾ ਕਿ ਪਿੰਡ ਦੇ ਵਿੱਚ ਮੀਂਹ ਤਾਂ ਅੱਜ ਹੌਲਾ ਹੌਲਾ ਪੈਂਦਾ, ਪਰ ਲੋਕ ਪਿੰਡਾਂ 'ਚ ਬੜੇ ਭਾਰੇ ਹੋ ਕੇ ਪੈ ਰਹੇ। ਸਿਆਸਤਦਾਨਾਂ ਨੂੰ ਹੰਸਰਾਜ ਹੰਸ ਦੀ ਗੱਡੀ ਭਜਾਈ ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਸਵਾਲ ਹੋ ਰਹੇ ਨੇ। ਤੁਹਾਡੇ ਪਿੰਡ 'ਚ ਕੀ ਸਿਆਸੀ ਮਾਹੌਲ ਹੈ, ਕੀ ਮੂਡ ਹੈ? ਆਮ ਆਦਮੀ ਪਾਰਟੀ ਤੋਂ ਖੁਸ਼ ਹੋ?
ਇਸ ਤਰ੍ਹਾਂ ਜੀ ਵੇਖੋ, ਆਮ ਆਦਮੀ ਪਾਰਟੀ ਤੋਂ ਲੋਕ ਖੁਸ਼ ਸੀ, ਇਹਨਾਂ ਨੂੰ ਵੀ ਨਵਾਂ ਮੋਲ ਲਿਆਈਏ। ਇਹਨਾਂ ਨੂੰ ਲੋਕਾਂ ਨੇ ਲਿਆਂਦਾ, ਇਹਨਾਂ ਵਾਅਦੇ ਕੀਤੇ, ਇਹਨਾਂ ਨੇ ਵਾਅਦਾ ਕੋਈ ਪੂਰਾ ਤਾਂ ਨਹੀਂ ਕੀਤਾ। ਭਗਵੰਤ ਮਾਨ ਨੇ, ਕੇਜਰੀਵਾਲ ਨੇ ਫਾਜ਼ਿਲਕਾ ਦੇ ਵਿੱਚ ਆ ਕੇ ਆਖਿਆ ਸੀ ਵੀ ਅਸੀਂ ਪਰਲਈ ਦੇ ਪੈਸੇ ਸਭ ਤੋਂ ਪਹਿਲੇ ਆਧਾਰ ਤੇ ਦਵਾਵਾਂਗੇ। ਮੇਰੀ ਹੈਡ ਲਿਸਟ ਦੇ ਵਿੱਚ ਭਗਵੰਤ ਮਾਨ ਨੇ ਆਖਿਆ ਸੀ। ਅੱਜ ਦੋ ਸਾਲ ਤੋਂ ਉੱਤੇ ਹੋ ਗਏ ਨੇ, ਇਹਨਾਂ ਨੇ ਕਿਸੇ ਨੂੰ ਰੁਪਈਆ ਨਹੀਂ ਦਵਾਇਆ।
ਉਹ ਕਹਿੰਦੇ ਅਸੀਂ ਦੇਖੋ ਤਿੰਨ ਸੌ ਯੂਨਿਟ ਬਿਜਲੀ ਮੁਫਤ ਕਰਤੀ, ਜਨਾਨੀਆਂ ਨੂੰ ਬੱਸਾਂ ਦੇ ਸਫ਼ਰ ਫ੍ਰੀ ਕਰਤੇ, ਜਿੰਨੇ ਨੌਕਰੀਆਂ ਲੋਕੀ ਆਖਰੀ ਸਾਲ ਦਿੰਦੇ ਅਸੀਂ ਪਹਿਲੇ ਦੋ ਸਾਲਾਂ 'ਚ ਦੇਤੀਆਂ।
ਵੇਖੋ ਜੀ, ਜਿਹੜੀ ਇਹ ਸਹੂਲਤ ਏ, ਇਹ ਸਹੂਲਤ ਤਾਂ ਅੱਜ ਦੀ ਨਹੀਂ ਚੱਲਣ ਡਈ। ਬਿਜਲੀ ਫ੍ਰੀ, ਬਿਜਲੀ ਫ੍ਰੀ ਜਿਹੜੀ ਸੀ ਉਹ ਅਕਾਲੀ ਸਰਕਾਰ ਵੇਲੇ ਵੀ ਹੈਗੀ ਸੀ।
ਜੀ।
ਉਹ ਸਾਰੀਆਂ ਸਰਕਾਰਾਂ ਨੇ ਇਹ ਕੀਤਾ ਹੋਇਆ ਸੀਗਾ। ਜਿਹੜੇ ਭਗਵੰਤ ਮਾਨ ਨੇ ਨਵੇਂ ਵਾਅਦੇ ਕਰਕੇ ਆਪਦੀ ਸਰਕਾਰ ਬਣਾਈ ਏ, ਇਹ ਆਪਦੇ ਵਾਅਦੇ ਪੂਰੇ ਕਰੇ ਕਿਉਂ ਨਹੀਂ ਕਰਦਾਗਾ? ਇਹਨੇ ਕੋਈ ਆਪਦੇ ਘਰੋਂ ਤਾਂ ਪੈਸੇ ਨਹੀਂ ਦੇਣੇਗੇ, ਕਿਉਂ ਲੋਕਾਂ ਦੀ ਪ੍ਰਾਪਰਟੀ ਏ, ਪ੍ਰਾਪਰਟੀ ਵਾਧੂ ਪਈ, ਲੋਕਾਂ ਪੈਸੇ ਦਿੱਤੇ ਨੇ, ਪ੍ਰਾਪਰਟੀਆਂ ਨੇ, ਉਹਨਾਂ ਨੂੰ ਵੇਚ ਕੇ ਲੋਕਾਂ ਦੇ ਪੈਸੇ ਦਿੱਤੇ ਜਾਣ।
ਤੇ ਉਹ ਹੰਸਰਾਜ ਹੰਸ ਕਹਿੰਦੇ ਮੇਰੇ ਜ਼ਿਆਦਾ ਦਿਵਾਲੇ ਹੋਏ ਆ, ਮੈਂ ਤਾਂ ਪਿਛਲੀ ਵਾਰ ਵੀ ਸਟੈਂਡ ਲਿਆ, ਮੈਂ ਤਾਂ ਆਪ ਇਹਨਾਂ ਦੀਆਂ ਮੀਟਿੰਗਾਂ ਕਰਾਈਆਂ ਕਿਸਾਨ ਆਗੂਆਂ ਦੀਆਂ ਉੱਥੇ ਸੈਂਟਰ ਦੇ ਵਿੱਚ ਜਾ ਕੇ, ਤੇ ਮੈਨੂੰ ਨਾ ਇੰਨਾ ਧੱਕਾ ਕਰੋ ਮੇਰੇ ਨਾਲ।
ਵੇਖੋ ਜੀ, ਗੱਲ ਇਹ ਜੀ, ਜਿਹੜਾ ਐਮਐਲਏ ਵੀ ਕੋਈ ਕਿਸੇ ਦੇ ਬਰਖਲਾਫ ਜ਼ਿਆਦਾ ਚੱਲਦਾ ਹੈ, ਉਹਦੇ ਪਬਲਿਕ ਤਾਂ ਬਰਖਲਾਫ ਹੋਣੀ ਹੋਣੀ, ਠੀਕ ਹੈ ਨਾ ਜੀ? ਜੋ ਚੰਗੇ ਕੰਮ ਕਰੇਗਾ ਤੇ ਹੰਸਰਾਜ ਦੇ ਬਰਖਲਾਫ ਨਾ ਹੋਣਗੇ। ਜੇ ਕੋਈ ਹੰਸਰਾਜ ਹੰਸ ਨੇ ਕਿਸੇ ਦੇ ਕਿਸਾਨਾਂ ਦੇ ਬਾਰੇ ਕੋਈ ਮਾੜੀ ਗੱਲ ਕੀਤੀ ਏ ਤਾਂ ਇਹਦੇ ਬਰਖਲਾਫ ਹੁੰਦੇ ਨੇ। ਹੋਰ ਉਹ ਕਿਸਾਨ ਕਮਲੇ ਤਾਂ ਹੈ ਨਹੀਂ ਵੀ ਜਿਹੜੇ ਇਹਨਾਂ।
ਉਹ ਕਹਿੰਦਾ ਮੈਂ ਤਾਂ ਇੰਨੇ ਸੋਹਣੇ ਵਾਲ ਰੱਖੇ ਸੀ, ਮੈਂ ਗਾਣੇ ਗਾਉਂਦਾ ਸੀ, ਮੈਂ ਸਾਰਾ ਕੁਝ ਛੱਡ ਕੇ ਲੋਕਾਂ ਵਾਸਤੇ ਸਿਆਸਤ 'ਚ ਆਇਆ ਤੇ ਮੈਨੂੰ ਹੁਣ ਮੈਨੂੰ ਭਜਾਉਂਦੇ ਆ।
ਗੱਲ ਇਹ ਜੀ, ਹੰਸਰਾਜ ਹੰਸ ਦੇ ਲੋਕਾਂ ਨੇ ਵਾਲ ਥੋੜਾ ਵੇਖਣੇ ਨੇ, ਕੋਈ ਗਾਣੇ ਥੋੜਾ ਲੋਕਾਂ ਸੁਣਨੇ, ਇਹ ਕੰਮ ਕਰਨ।
ਗਾਣੇ ਨਹੀਂ ਵੇਖਣੇ ਇਹਦੇ ਹੰਸਰਾਜ ਹੰਸ ਨੇ। ਮੰਨ ਲਓ ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਮੰਨ ਲਓ ਸਾਰੇ ਭਾਜਪਾ ਵੀ ਇਹ, ਮੰਨ ਲਓ ਆਲ ਇੰਡੀਆ ਦੇ ਕੋਈ ਵੀ ਮਿਨਿਸਟਰ ਨੇ ਜਾਂ ਐਮਐਲ ਨੇ ਜਾਂ ਐਮਪੀ ਨੇ, ਇਹਨਾਂ ਨੇ ਕੋਈ ਘਰੋਂ ਪੈਸੇ ਨਹੀਂ ਦੇਣੇ, ਠੀਕ ਹੈ ਨਾ? ਜੋ ਪਰਲਜ ਦੇ ਪੈਸੇ ਸਾਰੇ ਕਿਸਾਨਾਂ ਦੇ ਵੀ ਨੇ, ਮਜ਼ਦੂਰਾਂ ਦੇ ਵੀ ਨੇ, ਮੰਨ ਲਓ ਅਫਸਰਾਂ ਦੇ ਵੀ ਨੇ, ਉਹ ਕਿਉਂ ਨਹੀਂ ਇਹ ਦੁਆਰ ਹੈ? ਇਹਨਾਂ ਘਰੋਂ ਤਾਂ ਨਹੀਂ ਦੇਣੇ। ਲੋਕਾਂ ਦੀ ਪ੍ਰਾਪਰਟੀ ਜਿਹੜੀ ਏ ਉਹਨੂੰ ਅੰਦਰ ਦੇ ਛੱਡਿਆ ਨੇ, ਉਹਨੂੰ ਬਾਹਰ ਕੱਢਣ, ਉਹਦੀ ਪ੍ਰਾਪਰਟੀ ਵੇਚ ਕੇ ਕਿਸਾਨਾਂ ਦੇ ਪੈਸੇ ਦੇਣ, ਮਜ਼ਦੂਰਾਂ ਦੇ ਦੇਣ, ਦੁਕਾਨਦਾਰਾਂ ਦੇ ਦੇਣ, ਜਿੰਨਾ ਜਿੰਨਾ ਗਰੀਬਾਂ ਨੇ ਆਪਦੇ ਕਮਰੇ ਜਿਹੜੇ ਨੇ ਉਹ ਗਹਿਣੇ ਰੱਖ ਕੇ ਤੇ ਪੈਸੇ ਇਹਨਾਂ ਨੂੰ ਦਿੱਤੇ ਨੇ ਪਰਲੀ ਕੰਪਨੀ ਨੂੰ।
ਜੀ ਜੀ।
ਗੱਲ ਇਹ ਜੀ, ਜਦੋਂ ਅਕਾਲੀ ਸਰਕਾਰ ਸੀ ਨਾ, ਭਗਵੰਤ ਮਾਨ ਬੜੀਆਂ ਥਾਪੀਆਂ ਮਾਰਦਾ ਸੀ, ਇਹਨੂੰ ਬਾਹਰ ਕੱਢੋ, ਲੋਕਾਂ ਦੇ ਪੈਸੇ ਦਵਾਓ, ਬਾਹਰ ਕੱਢੋ, ਲੋਕਾਂ ਦੇ ਪੈਸੇ ਦਵਾਓ। ਅੱਜ ਭਗਵੰਤ ਮਾਨ ਦੀ ਸਰਕਾਰ ਹੈ, ਅੱਜ ਭਗਵੰਤ ਮਾਨ ਬਾਹਰ ਕੱਢ ਕੇ ਲੋਕਾਂ ਦੇ ਪੈਸੇ ਦਵਾ ਦੇਵੇ।
ਪਰਲ ਕੰਪਨੀ ਦੇ
ਬਿਲਕੁਲ, ਪਰਲ ਕੰਪਨੀ ਦੇ ਇਹਨਾਂ ਦੀ ਜਾਇਦਾਦ ਜ਼ਮੀਨਾਂ ਬੜੀਆਂ ਪਈਆਂ ਹੋਈਆਂ ਨੇ। ਆ ਬੰਦੀ ਵਾਲੇ ਦੇ ਕੋਲ ਸੌ ਕਿੱਲੋ ਜ਼ਮੀਨ ਇੱਥੇ ਪਈ ਹੋਈ ਏ, ਬ- ਬਠਿੰਡੇ ਦੇ ਵਿੱਚ, ਹਰੇਕ ਜ਼ਿਲ੍ਹੇ ਦੇ ਵਿੱਚ ਹੀ। ਮੁਲਾਜ਼ਮਾਂ ਦੇ ਪੈਸੇ ਨੇ, ਅਫਸਰਾਂ ਦੇ ਪੈਸੇ ਨੇ ਜਿਹੜੇ ਇਸ ਟਾਈਮ ਇਹ ਹੈਗੇ ਨੇ। ਇਹ ਕਦੀ ਕੋਈ ਰਾਜ ਕਰਕੇ ਬਹਿ ਗਿਆ, ਕਦੀ ਕੋਈ ਸਿਆਸਤ ਕਰਕੇ ਬਹਿ ਗਿਆ, ਕਿਉਂ ਕਰਦੇ ਨੇ? ਹੁਣ ਤਾਂ ਜਿਹੜਾ ਐਵੇਂ ਆਏਗਾ ਉਹਨੂੰ ਲੋਕ ਭਜਾਉਣਗੇ ਭਜਾਉਣਗੇ।
ਜੀ ਜੀ। ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਬਾਈ?
ਮੇਰਾ ਨਾਮ ਜੀ ਗੁਰਨਾਮ ਸਿੰਘ, ਮੈਂ ਇੱਥੇ ਇੱਕ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਔਰ ਮੈਂ ਇੱਕ ਜਥੇਬੰਦੀ ਦੇ, ਕਿਸਾਨ ਜਥੇਬੰਦੀ ਨਾਲ ਸੰਬੰਧ ਰੱਖਦਾ।
ਜੀ। ਜੀ।
ਵੇਖੋ,
ਕਿਉਂ ਭਜਾਉਂਦੇ ਹੋ ਬਾਈ ਫਿਰ? ਹੰਸਰਾਜ ਹੰਸ ਕੱਲ ਬੋਲੇ ਆ, ਕਹਿੰਦੇ ਮੇਰੇ ਜ਼ਿਆਦਾ ਦੁਆਲੇ ਹੁੰਦੇ ਆ, ਮੈਂ ਤਾਂ ਯਾਰ ਅੱਗੇ ਵੀ ਤੁਹਾਡੇ ਨਾਲ ਸੀ, ਹੁਣ ਵੀ ਤੁਹਾਡੇ ਨਾਲ ਆ।
ਮੈਂ ਤੁਹਾਨੂੰ ਦੱਸਦਾ, ਅਸੀਂ ਕਹਿਣ ਕੁਹਾਣ ਨੂੰ ਨਾਲ ਆ, ਕਹਿ ਦਿੰਨੇ ਅਸੀਂ ਵੀ ਤੁਹਾਡੇ ਨਾਲ ਆ, ਪਰ ਜਦੋਂ ਤੁਹਾਨੂੰ ਜਨਤਾ ਵੋਟ ਪਾ ਕੇ ਤੁਹਾਨੂੰ ਸੀਟ ਦੇ ਦਿੰਦੀ ਹੈ, ਤੁਸੀਂ ਉਦੋਂ ਕਿੱਥੇ ਚਲੇ ਜਾਂਦੇ ਹੋ? ਮੈਂ ਇਸ ਹਲਕੇ ਦੀ ਗੱਲ ਕਰਦਾ ਫਿਰੋਜ਼ਪੁਰ ਦੀ, ਸੁਖਬੀਰ ਸਿੰਘ ਬਾਦਲ ਇੱਥੇ ਐਮਪੀ ਸੀਗੇ ਪਹਿਲਾਂ ਸ਼ੇਰ ਸਿੰਘ ਸੀਗੇ, ਉਸ ਤੋਂ ਬਾਅਦ ਉਹ ਸੀਟ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਦੇਤੀ।
ਜੀ।
ਔਰ ਮੈਨੂੰ ਇਹ ਦੱਸਣ ਵੀ ਜਦੋਂ ਇਹ ਇੱਥੋਂ ਜਿੱਤ ਕੇ ਚਲੇ ਜਾਂਦੇ ਆ, ਆ ਕੇ ਜਨਤਾ 'ਚ ਕਿੰਨੇ ਕੇ ਗੇੜੇ ਮਾਰਦੇ ਆ, ਜਨਤਾ ਦੀ ਸਾਰ ਲੈਂਦੇ ਆ?
ਆਮ ਆਦਮੀ ਪਾਰਟੀ ਵਾਲੇ ਆਏ ਦੋ ਸਾਲਾਂ 'ਚ ਵਿਧਾਇਕ ਆਏ ਹੋਣ ਜਾਂ ਕੋਈ ਹੋਰ ਆਇਆ?
ਮੈਂ ਇੱਕ ਲੋਕ ਲੋਕ ਸਭਾ ਦੀ ਗੱਲ ਕਰਦਾ ਇੱਕ ਵਾਰੀ। ਇਹ ਕਰਦੇ ਕੀ ਆ, ਵੋਟਾਂ ਲੈ ਜਾਂਦੇ ਆ, ਲੋਕਾਂ ਨੂੰ ਪੰਜ ਸਾਲ ਬਾਅਦ ਆ ਕੇ ਬੁੱਧੂ ਬਣਾ ਜਾਂਦੇ ਆ, ਵੋਟਾਂ ਬਟੋਰ ਕੇ ਸੀਟ ਲੈ ਜਾਂਦੇ ਆ, ਕੁਰਸੀ ਲੈ ਕੇ ਜਦੋਂ ਅਸੀਂ ਸਾਨੂੰ ਲੋਕ ਉਦੋਂ ਭੁੱਲ ਜਾਂਦੇ ਆ।
ਜੀ।
ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਨਾ,
ਕਿਉਂਕਿ ਕਹਿੰਦੇ ਨਾ ਇਹ ਬਦਲਾਅ ਵਾਲੀ ਸਰਕਾਰ ਆ।
ਆਪਾਂ ਗੱਲ ਕਰਦੇ ਆ, ਦੇਖੋ ਜੇ ਸੱਤਰ ਸਾਲ ਦਾ ਕੋਈ ਕੂੜਾ ਕਰਕਟ ਖਿਲਾਰ ਗਿਆ ਨਾ ਸੱਤਰ ਸਾਲਾਂ 'ਚ, ਜੇ ਆਪਾਂ ਉਹਨੂੰ ਕਹੀਏ ਵੀ ਦੋ ਜਾਂ ਪੰਜ ਸਾਲ 'ਚ ਸਾਫ਼ ਹੋ ਜਾਏਗਾ, ਉਹ ਭਾਈ ਸਾਹਿਬ ਨਹੀਂ ਜੇ ਹੋਣਾ, ਉਹਨੂੰ ਸਮਾਂ ਲੱਗੇਗਾ, ਉਹਨੂੰ ਸਮਾਂ ਲੱਗੇਗਾ। ਲੋਕ ਨਾਲ ਨੇ, ਕਰ ਰਹੇ ਨੇ, ਪਰ ਜੇ ਆਪਾਂ ਕਹੀਏ
ਯਾਨੀ ਕਿ ਤੁਸੀਂ ਤੁਸੀਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ ਲੋਕ ਸਭਾ ਦੇ ਵਿੱਚ ਵੀ ਹੁਣ।
ਦੇਖੋ, ਉਹ ਤਾਂ ਜਨਤਾ ਨੇ ਫੈਸਲਾ ਕਰਨਾ,
ਹੂੰ ਤੁਸੀਂ ਵੀ ਜਨਤਾ ਹੀ ਹੋ, ਮੈਂ ਤੁਹਾਡਾ ਵਿਚਾਰ।
ਉਹ ਲੋਕ ਫੈਸਲਾ ਕਰਨਗੇ ਜੇ ਲੋਕਾਂ ਦੇ ਕੰਮ ਕਰਨਗੇ ਤਾਂ ਲੋਕ ਇਹਨਾਂ ਨੂੰ ਦੁਬਾਰਾ ਮੌਕਾ ਦੇਣਗੇ।
ਜੀ।
ਆ ਜਿਹੜੀ ਸੀਟ ਹਜੇ ਤੱਕ ਅਨਾਉਂਸ ਹੀ ਨਹੀਂ ਕੋਈ ਕਰ ਰਿਹਾ, ਕਿਉਂ ਨਹੀਂ ਕਰ ਰਿਹਾ?
ਜੀ, ਕਿਉਂ ਨਹੀਂ ਕਰ ਕੀ ਕਾਰਨ?
ਰਿਹਾ? ਦੀ ਸੀਟ ਅਨਾਉਂਸ ਨਹੀਂ ਕਰ ਰਿਹਾ ਜੀ। ਕਾਰਨ ਆ, ਇੱਥੇ ਇੱਕ ਧਿਰ ਵੇਖਦੇ ਆ ਵੀ ਕਿਹੜੀ ਧਿਰ ਅਨਾਉਂਸ ਕਰਦੀ ਆ, ਅਸੀਂ ਫਿਰ ਉਹਦੇ ਬਰਾਬਰ ਕੈਂਡੀਡੇਟ ਅਸੀਂ ਦਿਆਂਗੇ ਇੱਥੇ। ਪਰ ਇਹਨਾਂ ਨੂੰ ਕਰਨਾ ਚਾਹੀਦਾ ਨਾ।
ਕਿਉਂ ਡ- ਡਰ ਹੈ ਲੋਕਾਂ ਨੂੰ, ਐਂ ਲੱਗਦਾ ਵੀ ਇਹਨਾਂ ਨੇ ਮਾੜੀ ਕਰਨੀ ਹੈ?
ਲੋਕਾਂ ਦਾ ਡਰ ਹੈਗਾ ਇਹਨਾਂ ਨੂੰ, ਕਿਸਾਨਾਂ ਤਾਂ ਵੇਖੋ ਡਰੇ। ਹੁਣ ਅਸੀਂ ਇਸ ਵੇਲੇ ਸ਼ੰਭੂ ਬਾਰਡਰ ਤੇ ਬੈਠੇ ਆ, ਖਨੌਰੀ ਤੇ ਬੈਠੇ ਆ, ਸਾਡਾ ਇੱਕ ਮਤਾ ਉੱਥੇ ਵੀ ਪਿੰਡਾਂ ਦੇ ਵਿੱਚ ਲੀਡਰ ਆਉਣਗੇ, ਤਰਕ ਦੇ ਆਧਾਰ ਤੇ ਗੱਲ ਕਰੋ, ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਣੀਆਂ, ਪਹਿਲਾਂ ਸਾਡੇ ਸਵਾਲਾਂ ਦੇ ਜਵਾਬ ਦਿਓ।
ਜੀ।
ਇਹ ਸਵਾਲਾਂ ਦੇ ਜਵਾਬ ਦੇ ਹੀ ਨਹੀਂ ਸਕਦੇ, ਇਹਨਾਂ ਕੋਲ ਜਵਾਬ ਹੀ ਹੈ ਨਹੀਂ।
ਦੱਸੋ, ਪੰਜ ਸਾਲ ਇਹ ਇਹ ਅ, ਕੁਰਸੀ ਬਟੋਰ ਕੇ ਸਾਡਾ ਕਰਦੇ ਸਵਾਰਦੇ ਕੀ ਸਾਡਾ? ਇਸ ਵੇਲੇ ਇਹਨਾਂ ਨੂੰ ਜਵਾਬ ਨਹੀਂ ਆਉਂਦਾ। ਇੱਕ ਐਮਐਸਪੀ ਗਰੰਟੀ ਦਾ ਕਾਨੂੰਨ, ਕਿਸਾਨਾਂ ਦੀ ਕਿੰਨੀਆਂ ਮੰਗਾਂ ਜਿਹੜੀਆਂ ਅਸੀਂ ਇਹਨਾਂ ਦੇ ਅੱਗੇ ਰੱਖੀਆਂ।
ਜੀ ਜੀ।
ਠੀਕ ਆ ਜੀ, ਉਹਦਾ ਕੋਈ ਵੀ ਹੱਲ ਨਹੀਂ।
ਹੂੰ ਹੂੰ ਤੇ ਅ, ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ?
ਸਤਪਾਲ ਜੀ।
ਕੀ ਕੰਮ ਕਰਦੇ ਹੋ ਜੀ?
ਆ ਦੁਕਾਨ ਹੈ ਜੀ ਤੇ ਨਾਲ ਆਟੋ ਚਲਾਈ।
ਅੱਛਾ, ਤੇ ਕਿਵੇਂ ਲੱਗਦਾ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ 'ਚ ਖੁਸ਼ ਹੋ? ਹੁਣ ਤੱਕ ਬਦਲਾਅ ਜਿਹੜਾ ਲਿਆਂਦਾ ਸੀ ਉਹਦਾ ਮੁੱਲ ਪੈ ਗਿਆ ਕਿ ਨਹੀਂ ਪੈ ਗਿਆ?
ਹਾਂ, ਦੱਸ ਵੀ ਕਿਵੇਂ ਪੈ ਗਿਆ ਪੈ ਗਿਆ।
ਹੈ ਨਹੀਂ, ਤੁਹਾਨੂੰ ਨਹੀਂ ਪਤਾ ਲੱਗਿਆ ਹੈ ਬਜ਼ੁਰਗੋ?
ਨਹੀਂ, ਮੈਨੂੰ ਨਹੀਂ ਲੱਗਾ।
ਪਿਆ ਮੁੱਲ ਦੋ ਸਾਲਾਂ ਦਾ ਜਿਹੜਾ ਬਦਲਾਅ ਆਪਾਂ ਕਹਿੰਦੇ ਸੀ?
ਕੋਈ ਨਹੀਂ ਜੀ ਪਿਆ, ਕੋਈ ਨਹੀਂ ਪਿਆ, ਕੁਛ ਨਹੀਂ ਕੰਮ ਨੀ ਹੋਏ।
ਕੰਮ ਨਹੀਂ ਹੋਏ।
ਸਾਡੇ ਹੀ ਪੈਸੇ ਹੈਗੇ ਨੇ, ਇਹੋ ਹੀ ਸਾਡੇ ਪੈ- ਪੈਸੇ ਮਿਲ ਜਾਣ ਪਰਲ ਕੰਪਨੀ ਵਾਲੇ ਤੇ ਚਾਹੇ ਇਹ ਮਿਲ ਜਾਣ ਤੇ ਜਾਂ ਕਮਰੇ ਸਾਡੇ ਆਏ ਸੀ ਉਹ ਪ- ਨਹੀਂ ਵੀ ਸਾਡੇ ਮਿਲੇ ਤੇ ਸਾਨੂੰ ਕਮਰੇ ਚਾਹੀਦੇ ਨੇ।
ਕਿਹੜੀਆਂ ਮੰਗਾਂ ਨੇ ਪਰਲ ਕੰਪਨੀ ਵਾਲੇ? ਅੱਛਾ, ਇਹ ਵਾਅਦਾ ਇਹ ਇਹ ਹੂੰ ਜੀ।
ਗਰੀਬ ਬੰਦੇ ਆ ਅਸੀਂ, ਕੀ ਕਰੀਏ?
ਹੂੰ ਇਹ ਪਹੁੰਚਿਆ ਨਹੀਂ ਪਿੰਡਾਂ ਤੱਕ ਫੰਡ ਜਿਨ੍ਹਾਂ ਦੀ ਗੱਲ ਹੋਈ ਸੀ ਆਮ ਆਦਮੀ ਪਾਰਟੀ ਦੇ ਰਾਜ 'ਚ ਵੀ?
ਮਿਹਨਤ ਮਿਹਨਤ ਵਾਲੇ ਬੰਦੇ ਆ। ਕੁਛ ਨਹੀਂ, ਕੁਛ ਨਹੀਂ ਮਿਲਿਆ ਜੀ, ਆਇਆ ਹੀ ਨਹੀਂ।
ਕਿੱਥੇ ਗਏ ਪੈਸੇ ਉਹ? ਤੁਸੀਂ ਪਤਾ ਕੀਤਾ ਹੋਣਾ, ਤੁਸੀਂ ਪਤਾ ਕੀਤਾ ਹੋਣਾ, ਕੁਛ ਤਾਂ ਜਵਾਬ ਦਿੰਦੇ ਹੋਣੇ ਆ।
ਕੀ ਪਤਾ ਕਿੱਧਰ ਗਿਆ, ਕੀ ਪਤਾ ਕਿੱਧਰ ਗਿਆ। ਕੋਈ ਸਾਨੂੰ ਜਵਾਬ ਦੇ ਹੀ ਨਹੀਂ ਰਿਹਾ ਜੀ ਇਸ ਕੰਮ ਦੇ ਵਿੱਚ, ਨਾ ਤਾਂ ਪਰਲੋ ਦੇ ਤੇ ਨਾ ਹੀ ਇਹਨਾਂ ਚ ਕਿਸੇ ਕੰਮ ਨਹੀਂ ਦੇ ਰਿਹਾ।
ਹੂੰ ਜੀ। ਹੂੰ ਹੂੰ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ?
ਜਰਮਲ ਸਿੰਘ।
ਕੀ ਕੰਮ ਕਰ ਕਰਦੇ?
ਦਿਹਾੜੀ ਦਾ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਦਿਹਾੜੀ ਟੱਪਾ ਕਰਦੇ ਹੋ, ਇਹ ਗੱਲ ਵੀ ਬਹੁਤ ਉੱਠਦੀ ਆ।
ਹਾਂ ਹਾਂ
ਬਾਈ ਹੁਣੀ ਕਿਸਾਨ ਕਹਿੰਦੇ ਸੀ ਵੀ ਅਸੀਂ ਜਥੇਬੰਦੀ ਨਾਲ ਜੁੜੇ ਹੋਏ ਆ। ਮੈਂ ਕਈ ਪਿੰਡਾਂ ਦੇ ਵਿੱਚ ਗਿਆ, ਦਿਹਾੜੀ ਟੱਪੇ ਵਾਲੇ ਬੰਦੇ ਕਹਿੰਦੇ ਆ ਵੀ ਕਿਸਾਨ ਸਾਡੀ ਸਾਰ ਨਹੀਂ ਲੈਂਦੇ, ਸਾਡੀ ਤਾਂ ਦਿਹਾੜੀ ਮਰ ਜਾਂਦੀ ਹੈ, ਨਾ ਸਾਨੂੰ ਸਰਕਾਰਾਂ ਕੁਛ ਦੇਣ, ਨਾ ਸਾਨੂੰ ਕਿਸਾਨ ਕੁਛ ਦੇਣ।
ਹਾਂ ਹਾਂ ਸ਼ਾਮ ਦੇ
ਕਿਵੇਂ ਲੱਗਦਾ ਕਿ ਹੂੰ ਨਾ ਕਿਸਾਨਾਂ ਤੋਂ ਨਾ ਸਰਕਾਰਾਂ ਤੋਂ?
ਕੁਛ ਨਹੀਂ ਮਿਲਦਾ ਜੇ ਆਹ ਕੰਪਨੀ ਦੇ ਵਿੱਚ ਸਾਰਿਆਂ ਦੇ ਪੈਸੇ ਸਾਡੇ ਫਸੇ ਨੇ,
ਹੂੰ
ਹਾਂ
ਕੋਈ ਨਹੀਂ ਕਢਾਉਂਦਾ।
ਹੂੰ ਕਿੰਨੇ ਕਿੰਨੇ ਪੈਸੇ ਆ ਆਮ ਤੌਰ ਤੇ ਇੱਕ ਇੱਕ ਬੰਦੇ ਦੇ?
ਪੈਸੇ ਤਾਂ ਬਹੁਤ ਬਹੁਤ ਜ਼ਿਆਦਾ ਨੇ।
ਕਿੰਨੇ ਕਿੰਨੇ ਕੁ ਤੁਹਾਨੂੰ?
ਦੋ ਤਿੰਨ ਤਿੰਨ ਲੱਖ ਰੁਪਈਆ ਹੈਗਾ ਸਾਡਾ, ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਹੈਗਾ ਸਾਡਾ ਬਸ।
ਅੱਛਾ, ਤੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਆਏ ਹੋਇਆ ਸਾਰਿਆਂ ਦੇ ਵਿੱਚ।
ਹਾਂ, ਐਵੇਂ ਐਵੇਂ।
ਸਾਡੇ ਵੀ ਇਸ ਤਰ੍ਹਾਂ ਹੀ ਪੈਸੇ ਪੈਸੇ ਹੈਗੇ ਤਿੰਨ ਚਾਰ ਲੱਖ ਤੇ ਨਹੀਂ ਦਿੰਦੇ।
ਹੂੰ ਕਿੰਨੇ ਪੈਸੇ ਤੁਹਾਡੇ? ਅੱਛਾ, ਹੂੰ ਤੇ ਪੁੱਛਿਆ ਨਹੀਂ ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ? ਸੀਐਮ ਮਾਨ ਨੇ ਤਾਂ ਵਾਅਦਾ ਕੀਤਾ ਸੀ ਕਿ ਦਵਾਵਾਂਗੇ।
ਨਹੀਂ, ਵਾਅਦਾ ਕੀਤਾ ਸੀ, ਹੁਣ ਸਾਡੀ ਕੋਈ ਸੁਣਦਾ ਹੀ ਨਹੀਂ ਤੇ ਅਮ, ਸੁਣੇ ਤਾਂ ਹੀ ਹੈ।
ਜੀ। ਤੇ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਭਾਜਪਾ ਇਸ ਵਾਰੀ ਵੱਖਰਾ ਲੜ ਰਹੀ ਹੈ। ਚਾਰਾਂ ਦੇ ਵਿੱਚੋਂ ਕਿਹੜਾ ਤੁਹਾਨੂੰ ਲੱਗਦਾ ਵੀ ਹੁਣ ਕਿਹਨੂੰ ਚੁਣੋਗੇ?
ਚੁੰਨੀਆਂ ਦੱਸ ਕੀ, ਅੱਗੇ ਕਾਂਗਰਸ ਵੀ ਹੋ ਗਈ, ਅਕਾਲੀ ਵੀ ਹੋ ਗਏ, ਕਿਸੇ ਨੂੰ ਆਲ ਕੋਈ ਨਹੀਂ ਖੋਈ। ਇਹ ਸਾਰਾ ਕੰਮ ਹੀ ਇਹਨਾਂ ਪਾਰਟੀਆਂ ਦਾ ਹੀ ਸੀ ਵੀ ਪੈਸੇ ਮਾਰ ਜਾਓ, ਅਸੀਂ ਬੈਠੇ ਆ, ਸਾਰਾ ਕੁਝ ਉਹ ਨੱਪੀ ਬੈਠੇ ਨੇ, ਗਰੀਬਾਂ ਦੇ ਪੈਸੇ ਮਾਰ ਗਏ ਨੇ। ਇਹ ਇਹਨਾਂ ਦਾ ਹੀ ਕੰਮ ਹੈ, ਉਹਨਾਂ ਦਾ ਹੀ ਕੰਮ ਹੈ, ਲੀਡਰਾਂ ਦਾ ਹੀ।
ਲੀਡਰਾਂ ਦੀ ਸ਼ਹਿ ਤੇ ਹੋਇਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਰਾਜ ਕਰੋ।
ਮਾਤਾ ਜੀ, ਮੈਂ ਪੁੱਛਦਾ ਸੀ ਵੀ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਰਿਪੋਰਟ ਆ? ਇਹ ਕਹਿੰਦੇ ਸੀ ਅਸੀਂ ਬੜੀ ਵੱਖਰੀ ਤਰ੍ਹਾਂ ਦੀ ਸਰਕਾਰ ਆ, ਬਦਲਾਅ ਆਇਆ, ਕੋਈ ਫਾਇਦਾ ਮਿਲਿਆ ਦੋ ਸਾਲਾਂ 'ਚ?
ਕੋਈ ਨਾ ਕਿਸੇ ਨੇ ਇੱਥੇ ਫਾਇਦਾ ਕੌਣ ਦੇਣ ਵਾਲਾ ਹੈਗਾ?
ਹੂੰ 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 ਯਾਨੀ ਹੂੰ
ਕੋਈ ਨਹੀਂ ਕਰਨ ਵਾਲਾ ਇੱਥੇ। ਅਸੀਂ ਤਾਂ ਮੰਨਣੇ ਆ ਪਏ, ਕੋਈ ਨਹੀਂ ਕਰਦੇ ਪਏ, ਕੋਈ ਗੱਲ ਹੀ ਨੀ ਮਾੜੇ ਦੀ ਸੁਣਦੇ।
ਹੂੰ
ਕਿਹੜਾ ਤਗੜਾ ਉਹ ਆਨੇ ਕੱਢੇ ਤੇ ਉਹਨੂੰ ਮਣੇ ਹੁੰਦੇ ਨਾਲੇ।
ਅੱਛਾ, ਗਰੀਬ ਬੰਦੇ ਦੀ ਸੁਣਵਾਈ ਹੈ ਨਹੀਂ।
ਠੀਕ ਤੇ ਸਾਡੇ ਨਹੀਂ ਸੁਣਦੇ।
ਹੂੰ ਪਿੰਡ?
ਅਸੀਂ ਇੱਥੋਂ ਤੱਕ ਨਾਲੀ ਆਖੇ ਸੀ ਪਾ ਦਿਓ, ਸਾਡੀ ਉੱਥੋਂ ਤੱਕ ਨਹੀਂ ਪਾਈ। ਅਸੀਂ ਕਿਹਾ ਕਿ ਝੂਠ ਮਾਰਨੇ ਆਏ, ਕੋਠੇ ਨਹੀਂ ਕਿਸੇ ਨੇ ਪਵਾਏ ਸਾਡੇ।
ਹੂੰ ਹੂੰ ਅੱਛਾ, ਕੋਠੇ ਕਮਰੇ ਆ ਗਏ ਸੀ ਜਿਹੜੇ ਗਰੀਬਾਂ ਨੂੰ ਮਿਲਦੇ ਆ?
ਨਹੀਂ, ਪਲੱਚ ਨਹੀਂ ਪਾਈ।
ਨਹੀਂ ਪਾਏ?
ਨਾ।
ਬਾਥਰੂਮ ਨਹੀਂ ਬਣਾ ਕੇ ਦਿੱਤੇ?
ਨਾ, ਕੁਛ ਨਹੀਂ, ਅਸੀਂ ਆਪਦੀ ਪਾਈ ਏ ਲੱਤ ਤੋਂ ਜੀ, ਸਰਮਾ ਆਪਦੇ ਪੈਸੇ ਲਾ ਕੇ ਆਪਦੀਆਂ ਪਾਈਆਂ ਨੇ।
ਤੇ ਨਾਲੇ ਤਾਂ ਕਹਿੰਦੇ ਵੀ ਅ, ਭ੍ਰਸ਼ਟਾਚਾਰ,
ਕਿੰਨੇ ਸਾਡਾ ਪਿੰਡ ਦਾ ਬਣਾਇਆ ਕੁਛ ਮੂੰਹ ਕਰੇ ਨਾ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਤਾਂ ਭ੍ਰਸ਼ਟਾਚਾਰ ਬੜਾ ਖਤਮ ਕਰ ਦੇਣਾ, ਘਟਾਤਾ ਆ, ਘਟਿਆ ਨਹੀਂ ਫਿਰ ਤੁਹਾਡੇ ਤੱਕ ਪਿਉਂ- ਕਿਉਂ ਨਹੀਂ ਪਹੁੰਚੇ ਕਮਰੇ?
ਕਿਸੇ ਦੀਆਂ ਪੈਨਸ਼ਨਾਂ ਕੱਟ ਦਿੱਤੀਆਂ ਨੇ, ਕਿਸੇ ਦਾ ਕੁਛ ਕਰਾ ਦਿੱਤਾ ਨੇ ਵਾਲਿਆਂ ਨੇ। ਹੁਣ ਪੈਨਸ਼ਨ ਕਿਸੇ ਦੀ ਲੱਗੀ? ਇਹਦੀ ਪੈਨਸ਼ਨ ਆਦਮੀ ਦੀ ਨਹੀਂ ਲੱਗੀ ਤੇ ਹੁਣ ਤੇ ਨਾ ਉਹ ਕੁੜੀ ਦੇ ਘਰ ਵਾਲਾ ਮੌਕਾ ਤੇ ਉਹਨਾਂ ਦੀ ਅਜੇ ਨਹੀਂ ਪੈਨਸ਼ਨ ਕਿਤੇ ਆਈ।
ਪਹੁੰਚੇ ਨਹੀਂ, ਯਾਨੀ ਕਿ ਫੰਡ ਨਹੀਂ ਪਹੁੰਚੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ, ਜੱਜਪਾਲ ਜੀ।
ਵੱਡੇ ਵੱਡੇ ਬਣ ਜਾਂਦੇ ਨੇ,
ਹਾਂਜੀ,
ਜੱਜਪਾਲ ਜੀ।
ਬਣ ਜਾਂਦੇ ਨੇ ਉਹਨਾਂ ਦੇ। ਚਲੋ,
ਕੀ ਕੰਮ ਕਰਦੇ ਹੋ ਬਾਈ ਜੀ?
ਖੇਤੀਬਾੜੀ ਕਰਨੇ ਸਰ।
ਤੁਹਾਡੇ ਦਾ ਨਾਂ ਦੇ ਵਿੱਚ ਹੀ ਜੱਜ ਆ ਜਾਂਦਾ, ਕਿਵੇਂ ਜੱਜ ਕਰਦੇ ਹੋ ਫਿਰ ਸਰਕਾਰਾਂ ਨੂੰ? ਲੱਗਦਾ ਕੰਮਕਾਰ ਵਧੀਆ ਹੋਇਆ ਕਿ ਨਹੀਂ ਹੋਏ?
ਨਹੀਂ ਸਰ, ਸਾਡੇ ਦਾ ਅਸੀਂ ਮਿਹਨਤ ਕਰਕੇ ਪੈਸੇ ਪਰਲੀ ਕੰਪਨੀ ਫਸਾਏ ਨੇ, ਸਾਡੇ ਉਹ ਪੈਸੇ ਹੀ ਨਹੀਂ ਆਏ।
ਹਾਂ ਜੀ।
ਅਸੀਂ ਥੋੜ੍ਹੇ ਥੋੜ੍ਹੇ ਫੰਡ ਜੋੜ ਕੇ ਬੱਚਿਆਂ ਦੀ ਸ਼ਾਦੀ ਕਰਾਂਗੇ, ਪੈਸੇ ਜੋੜੇ, ਸਾਡੇ ਉਹ ਵੀ ਖਤਮ ਹੋ ਗਏ। ਅਸੀਂ ਜੋ ਕੋਈ ਐਮਐਲ ਆਉਂਦਾ ਤਾਂ ਕਰੀ ਦੀ ਕਰਾਂਗੇ ਕਰਾਂਗੇ ਕਰਾਂਗੇ, ਵੋਟਾਂ ਲੈ ਜਾਂਦੇ, ਉਹਦੇ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ।
ਹੁਣ ਤੱਕ ਕਿਹਨੂੰ ਕਿਹਨੂੰ ਤੁਸੀਂ ਇਹ ਸੁਨੇਹਾ ਲਾਇਆ, ਕਿਹੜੀ ਕਿਹੜੀ ਪਾਰਟੀ ਨੂੰ, ਕਿਹੜੇ ਕਿਹੜੇ ਵਿਧਾਇਕ?
ਅਸੀਂ ਸਾਰਿਆਂ ਨੂੰ, ਜਿੰਦੂ ਐਮਐਲ ਨੂੰ ਲਾਇਆ, ਜੋ ਵੀ ਸਾਡੇ ਕੋਲ ਆਉਂਦਾ ਜੀ, ਅਸੀਂ ਹਰੇਕ ਨੂੰ ਸੁਨੇਹਾ ਲਾਈਦਾ ਹੈ, ਸਾਡੀ ਕਰਕੇ ਸੁਣਵਾਈ ਨਹੀਂ ਕੀਤੀ।
ਤੇ ਤੁਹਾਡੇ ਮੌਜੂਦਾ ਵਿਧਾਇਕ ਕੌਣ ਨੇ, ਉਹ ਆਉਂਦੇ ਨੇ ਇੱਥੇ?
ਉਹ ਉਹਦੇ ਨਾਲ ਸਰ ਕੋਈ ਸੁਣਵਾਈ ਕਰਦਾ ਹੀ ਨਹੀਂ, ਕੋਈ ਨਹੀਂ ਕਰਾਂ ਗੱਲ, ਕੋਈ ਕਰਾਂ ਗੱਲ, ਕੋਈ ਨਹੀਂ ਸਾਡੀ ਨਹੀਂ ਕੋਈ ਸੁਣਵਾਈ ਕਰਦਾ ਜੀ।
ਤੇ ਫਿਰ ਹੁਣ ਅੱਗੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਹੁਣ ਇਹ ਟਾਈਮ ਆ ਵੀ ਤੁਹਾਡੇ ਕੋਲ ਉਹਨਾਂ ਨੇ ਆਉਣਾ, ਹੁਣ ਤੁਸੀਂ ਲੀਡਰਾਂ ਦੀ ਸੁਣਵਾਈ ਕਰੋਗੇ?
ਸਰ ਅਸੀਂ ਤਾਂ ਰੋਨੇ ਪਏ ਆ, ਅਸੀਂ ਤਾਂ ਹਰ ਜਿਹੜਾ ਹੀ ਆਉਂਦਾ ਉਹਦੇ ਕੋਲ ਰੋਈਦਾ ਹੈ। ਸਾਡੇ ਪੈਸੇ ਦਵਾ ਦਿਓ, ਸਾਡੇ ਪੈਸੇ ਦਵਾ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਡੇ ਜਿਹੜੇ ਚਾਰ ਪੰਜ ਲੱਖ ਡੁੱਬਿਆ ਉਹ ਦਵਾ ਦਿਓ, ਸਾਡੇ ਬੱਚੇ ਵਿਆਹੁਣ ਵਾਲੇ ਨੇ, ਬੱਚਿਆਂ ਘਰ ਜੋੜੇ ਸੀ।
ਅੱਛਾ, ਇਸ ਪਿੰਡ 'ਚ ਮੈਂ ਜਿੰਨਾਂ ਨਾਲ ਗੱਲ ਕੀਤੀ ਸਾਰਿਆਂ ਦੇ ਪੈਸੇ ਫਸੇ ਹੋਏ ਆ, ਪੂਰੇ ਪਿੰਡ ਨੇ ਹੀ ਲਾਤਾ ਸੀ ਪੈਸਾ।
ਦੋ ਦੋ ਮਹੀਨੇ ਕੰਮ ਰੁਪਈਆ ਨਹੀਂ ਪਿਆ।
ਸਾਰਿਆਂ ਨੇ ਸਰ, ਕਿਸੇ ਦੀ ਮੰਥਲੀ ਕਿਸੇ ਦੀ ਮੰਥਲੀ ਖਾਤਾ ਹੈ, ਕਿਸੇ ਦੀ ਛਮਾਹੀ ਖਾਤਾ ਹੈ, ਕਿਸੇ ਦੀ ਐਫ ਡੀ ਹੈ, ਸਭ ਪੈਸੇ ਫਸੇ ਨੇ ਸਾਡੇ ਜੀ।
ਹੂੰ ਕੀ ਕਹਿੰਦੇ ਮਾਤਾ ਜੀ ਤੁਸੀਂ?
ਗੱਲ ਕਰਨੇ ਆ, ਪਿੰਡ ਦੇ ਵਿੱਚ ਪਰ ਕੰਮ ਕੀਤਾ ਰਨੇਗਾ ਦੇ, ਇੱਕ ਰੁਪਈਆ ਨਹੀਂ, ਇੱਕ ਇੱਕ ਕਿਸ਼ਤ ਪਈ ਤੇ ਬਸ ਠੀਕ ਠਾਕ ਖਾ ਨਾ।
ਮਨਰੇਗਾ ਦੇ ਵੀ ਪੈਸੇ ਨਹੀਂ ਮਿਲੇ? ਕੌਣ ਲੈ ਗਿਆ, ਕਿੱਥੇ ਚਲੇ ਗਏ?
ਸਾਨੂੰ ਕੀ ਪਤਾ, ਇਹਨਾਂ ਨੂੰ ਪਤਾ ਹੋਵੇ ਤਾਂ ਵੋਟਾਂ ਵਾਲਿਆਂ ਨੂੰ।
ਤੁਸੀਂ ਸਰਪੰਚਾਂ ਨੂੰ ਨਹੀਂ ਪੁੱਛਦੇ ਆਪਦਿਆਂ ਨੂੰ ਕਿੱਥੇ ਗਏ ਪੈਸੇ?
ਸਰਪੰਚਾਂ ਨੂੰ ਪੁੱਛ ਕੋ ਆਖਾਂ ਤੇ ਪਿੱਛੋਂ ਨਹੀਂ ਆਉਂਦੇ।
ਹੂੰ
ਸਿੱਧੀਆਂ ਆਪਾਂ ਤਾਂ ਗੱਲ ਕਰਨੇ, ਭਾਵੇਂ ਕਿ ਮਰਜ਼ੀ ਹੋਵੇ, ਸਿੱਧੀ ਗੱਲ
ਖਾਤੇ 'ਚ ਨਹੀਂ ਆਉਂਦੇ, ਪਿੱਛੇ ਪੈਸੇ ਨਹੀਂ,
ਅੱਛਾ, ਐਂ ਕਹਿੰਦੇ ਪਿੱਛੋਂ ਪੈਸੇ।
ਕਰੀ ਦੀਗੇ।
ਪਿੱਛੇ ਪੈਸੇ ਨਹੀਂ।
ਤੇ ਅ, ਕਦੀ ਤੁਸੀਂ ਕਾਪੀਆਂ ਕਿਤਾਬਾਂ ਚੈੱਕ ਨਹੀਂ ਕੀਤੀਆਂ ਵੀ ਕੌਣ ਉੱਥੇ ਹਾਜ਼ਰੀ?
ਸਾਰਾ ਕੁਝ ਅਸੀਂ ਕਰੀਦਾ ਚੈੱਕ, ਸਾਰਾ ਕਰਾਈਦਾ, ਬਾਕੀ ਆ ਪਿੱਛੋਂ ਆਉਂਦੇ ਨਹੀਂ, ਕੀ ਪਤਾ ਉਹਨੂੰ ਖਾ ਗਿਆ ਕਿ ਲੁੱਟ ਗਿਆ ਕਿ ਕੀ ਕਰ ਗਿਆ ਕੋਈ।
ਛੱਡਣਾ ਪੰਜ ਵਜੇ
ਸਾਡੇ ਸਾਡੇ ਤਾਂ ਇੱਥੇ ਕੋਈ ਪ੍ਰੋਗਰਾਮ ਨਹੀਂ ਹੈਗਾ, ਸਾਡੇ ਬੇਟਾ ਨਹੀਂ ਕੋਈ
ਸਾਡੇ ਕੋਈ ਨਹੀਂ ਇੱਥੇ ਪ੍ਰੋਗਰਾਮ ਹੈਗਾ।
ਕਿੰਨੇ ਜਣੇ ਤੁਸੀਂ ਮਨਰੇਗਾ 'ਚ ਕੰਮ ਕਰਦੇ ਹੋ ਪਿੰਡ?
ਬਤੇਰੇ ਅਸੀਂ ਉਧਰ ਵਿਹੜਾ ਸਾਰਾ ਹੀ ਕਰਦਾ, ਅਸੀਂ ਇਧਰੋਂ ਸਾਰੇ ਜੀ ਕਰਦੇ ਸਾਂ, ਇਹ ਕਹਿੰਦੇ ਤੋਂ ਬਗੈਰ।
ਅਸੀਂ ਪਿੰਡ ਹੀ ਬੰਦੇ ਵੀ ਕੰਮ ਕਰਦੇ ਸਾਰੇ।
ਕਈ ਵਾਰੀ ਪਿੰਡਾਂ 'ਚ ਐਂ ਵੀ ਵੇਖਣ ਨੂੰ ਮਿਲਿਆ ਵੀ ਸਰਪੰਚਾਂ ਦੇ ਮੁੰਡੇ ਜਾਂ ਹੋਰ ਹੀ ਕੋਈ ਦਿਹਾੜੀਆਂ ਖਾਈ ਜਾਂਦਾ, ਇਹੋ ਜਿਹਾ ਵੀ ਕੁਝ ਹੋਇਆ?
ਹਾਂ ਹਾਂ ਹਾਂ, ਨਹੀਂ, ਨਹੀਂ, ਐਵੇਂ ਐਵੇਂ ਕੰਮ ਚੱਲਦਾ ਰਿਹਾ।
ਸਾਡੇ ਕੋਈ ਪੈਸਾ ਨਹੀਂ ਪੈਂਦਾ।
ਖਾਂਦਾ ਕੋਈ ਹੋਰ ਵੀ, ਹਾਜ਼ਰੀਆਂ ਕੋਈ ਹੋਰ ਲਾ ਜਾਂਦਾ।
ਆਹੋ, ਤੇ ਉਹ ਨਿੱਕੇ ਨਿੱਕੇ ਬੱਚੇ ਖੜੇ ਨੇ, ਕੜੀਆਂ ਸਿਆਲ ਚ ਵਿਚਾਰੀਆਂ ਛੱਡ ਛੱਡ ਜਾਂਦੀਆਂ ਰਹੀਆਂ।
ਕੰਮ ਹੋਰ ਕੋਈ ਕਰਦਾ ਤੇ ਪੈਸੇ ਹੋਰ ਕੋਈ
ਕੋਈ ਪਿੰਡ ਕਾਏ ਦੇ ਨਹੀਂ ਇਹਨਾਂ ਕੰਮ ਕੀਤੇ।
ਕੌਣ ਕਰਦਾ ਕੰਮ? ਤੁਸੀਂ ਕਰਦੇ ਹੋ? ਪੈਸੇ ਕੌਣ ਲੈ ਜਾਂਦਾ?
ਕੰਮ ਅਸੀਂ ਕਰ ਰਹੇ ਅਸੀਂ, ਪੈਸੇ ਐਵੇਂ ਬਸ ਵਿੱਚ।
ਬਜ਼ੁਰਗ ਨੂੰ ਪੁੱਛੋ ਬੁਢਾਪਾ ਉਮਰ ਕਿੰਨੀ ਹੈ, ਪੈਨਸ਼ਨ ਨਹੀਂ
ਹਾਂਜੀ ਸਰ ਜੀ, ਮੇਰੀ ਉਮਰ ਬਹੱਤਰ ਸਾਲ ਦੀ ਤੇ ਮੇਰੇ ਬ- ਬੁਢਾਪਾ ਪੈਨਸ਼ਨ ਨਹੀਂ ਲੱਗਾ,
ਜੀ ਜੀ।
ਅਜੇ ਤੱਕ ਨਹੀਂ ਲੱਗੀ ਜੀ, ਅਜੇ ਤੱਕ ਨਹੀਂ ਲੱਗੀ।
ਅਜੇ ਤੱਕ ਨਹੀਂ ਲੱਗੀ ਹੈਗੀ ਕੋਈ ਉੱਥੇ।
ਕਿੰਨੀ ਵਾਰ ਫਾਰਮ ਦਿੱਤੇ ਨੇ, ਇੱਕ ਵਾਰੀ ਆਈ, ਇੱਕ ਕੱਟੀ ਗਈ ਪੈਨਸ਼ਨ। ਇੱਕ ਵਾਰ ਪਤਾ ਹੀ ਨਹੀਂ ਜੀ।
ਹਾਂ, ਕੱਟ ਕੱਟ ਕਿਉਂ ਦਿੱਤੀ?
ਇੱਕ ਵਾਰੀ ਪੈਨਸ਼ਨ ਆਈ ਬਜ਼ੁਰਗ ਦੀ, ਕੱਟੀ। ਇੱਥੇ ਪੈਂਤੀ ਪੰਤਾਲੀ ਪੰਤਾਲੀ ਸਾਲ ਲਈ ਜਾਂਦੇ ਨੇ, ਜਿੰਦੀ ਉਮਰ ਹੁਣ ਪੈਨਸ਼ਨ ਨਹੀਂ ਮਿਲਦੀ।
ਬਹੱਤਰ ਸਾਲ ਦੀ ਹੋ ਗਈ, ਕੋਈ ਪੈਨਸ਼ਨ ਨਹੀਂ ਕੋਈ ਉੱਥੇ।
ਇਹ ਤਾਂ ਕਹਿੰਦੇ ਸੀ ਘਰੇ ਆ ਕੇ ਪੈਨਸ਼ਨ ਦਿਆਂਗੇ, ਤੁਹਾਨੂੰ ਜਾਣਾ ਵੀ ਨਹੀਂ ਪੈਣਾ, ਬੈਂਕਾਂ 'ਚ ਵੀ ਨਹੀਂ ਕੁਝ ਕਰਨਾ ਪਏਗਾ।
ਨਹੀਂ ਕੋਈ ਨਹੀਂ,
ਉਹ ਸਿੱਧਾ ਕੇਂਦਰ ਗੇੜਾ ਮਾਰ ਮਾਰ ਥੱਕ ਗਿਆ ਜੀ, ਕਿ ਗੇੜੇ ਮਾਰ ਮਾਰ ਥੱਕ ਗਿਆ ਸਿੱਧਾ ਕੇਂਦਰ। ਕਦੀ ਕਦੇ ਤੁਹਾਡਾ ਸਰਟੀਫਿਕੇਟ ਕਿੱਥੇ ਆ, ਕਦੀ ਕੁਛ, ਕਦੀ ਕੁਛ ਕਿੱਥੇ ਆ।
ਖੱਜਲ ਖੁਆਰੀ ਕਰ- ਕਰਦੇ ਨੇ।
ਸੋ ਰੇਲ ਚ ਜਮਾ ਕਰਾਈ।
ਕੋਈ ਗੱਲ ਕਿੰਨੀ ਵਾਰ ਗਏ ਆ ਤੇ ਨਹੀਂ ਦੂਜਾ।
ਇਹਨਾਂ ਦੇ ਬਜ਼ੁਰਗ ਦੇ ਪਰਲੇ ਕੰਪਨੀ ਦੇ ਪੈਸੇ ਫਸੇ ਨੇ, ਪੁੱਛੋ ਕਿੰਨੇ ਫਸੇ ਨੇ।
ਜੀ ਦੇਖੋ, ਫਿਰ ਹੁਣ ਹੱਲ ਆਪਾਂ ਵੋਟ ਤਾਂ ਕਿਸੇ ਨੂੰ ਪਾਉਣੀ ਆ।
ਹਾਂਜੀ ਹਾਂਜੀ,
ਹੁਣ ਲੋਕ ਸਭਾ ਚੋਣਾਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ, ਭਾਜਪਾ, ਕਿਹਨੂੰ ਦੇਖਦੇ ਹੋ? ਕਾਂਗਰਸ, ਕਿਹਨੂੰ ਕਿਹਨੂੰ ਵੋਟ ਪਾਓਗੇ ਜਾਂ ਕੌਣ ਤੁਹਾਨੂੰ ਲੱਗਦਾ ਵੀ ਖਰਾ ਉਤਰ ਸਕਦਾ? ਜੇ ਵੋਟ ਜਿਹਨੂੰ ਪਾਉਣੀ ਉਹ ਨਾਂ ਵੀ ਦੱਸੋ ਤਾਂ ਕਿਹਨੂੰ ਆਪਾਂ ਚੁਣ ਸਕਦੇ ਹਾਂ।
ਝਾੜੂ ਵਾਲੇ ਨੂੰ।
ਨਾਲੇ ਤੁਸੀਂ ਕਹਿੰਦੇ ਪੈਨਸ਼ਨ ਨਹੀਂ ਲਾਈ ਝਾੜੂ ਵਾਲਿਆਂ ਨੇ।
ਝਾੜੂ ਵਾਲੇ ਨਹੀਂ ਪੈਨਸ਼ਨ ਲਾਈ ਤੇ ਹੁਣ ਦੱਸ ਕਿ ਕਿ ਜਦ ਅੱਗੇ ਕਿੰਨੀਆਂ ਸਰ- ਕਿੰਨੀਆਂ ਸਰਕਾਰਾਂ ਹੋ ਗਈਆਂ ਨੇ, ਕਿੰਨੀਆਂ ਕਿਸੇ ਵੀ ਨਹੀਂ ਲਾਈ।
ਨਾਲ ਸਰਕਾਰ ਸਰਕਾਰ ਬਣੀ ਹੁੰਦੀ ਏ।
ਬਾਕੀ ਉਹਨਾਂ ਨਾਲੋਂ ਹੈਗੇ।
ਮੈਨੂੰ ਕੰਮ ਪੈ ਗਿਆ, ਮੈਂ ਥਾਣੇ ਚਲਾ ਗਿਆ, ਕਿਹੜੀ ਪਾਰਟੀ ਦਾ ਬੰਦਾ ਹੈ, ਉਹਨਾਂ ਰਿਸ਼ਤਾ ਕਰਨਾ ਹੈ?
ਅੱਛਾ, ਐਂ ਪੁੱਛਦੇ ਆ?
ਹਾਂ, ਕਿਹੜੀ ਪਾਰਟੀ ਦਾ ਬੰਦਾ ਹੈ? ਤੇ ਇਹਦਾ ਮਤਲਬ ਕੀ ਤੂੰ ਨਿਆਂ ਕਰਨਾ ਹੈ? ਚੱਲ ਤੁਸੀਂ ਆਏ ਜੇ, ਤੁਸੀਂ ਖਬਰ ਲਾਉਂਦੇ ਪਏ ਜੇ, ਜਿਹੜਾ ਅਸੀਂ ਬੋਲਨੇ ਉਹ ਤਾਂ ਚਲੀ ਜਾਣੀ।
ਜੀ।
ਤੇ ਥਾਣੇ ਵਾਲੇ ਪੁੱਛਦੇ ਕਿਹੜੀ ਪਾਰਟੀ ਦਾ ਬੰਦਾ ਹੈ।
ਹੁਣ ਦੀ ਗੱਲ ਆ ਕਿ ਪਿਛਲੀਆਂ ਸਰਕਾਰਾਂ ਦੀ?
ਨਾ, ਅੱਬਲ ਤਾਂ ਸਾਨੂੰ ਤਾਂ ਅਜੇ ਤੱਕ ਕੰਮ ਪਿਆ ਹੀ ਨਹੀਂ, ਤੇ ਜੇ ਜਾਈਏ ਨਾ ਤਾਂ ਪੁੱਛਦੇ ਕਿਹੜੀ ਪਾਰਟੀ ਦਾ ਬੰਦਾ।
ਕੋਈ ਸੁਣਵਾਈ ਨਹੀਂ ਹੈਗੀ ਜੀ।
ਹੁਣ ਵੀ ਐ ਹੁੰਦਾ?
ਹਾਂਜੀ, ਇਹ ਮੈਂ ਐਵੇਂ ਜਦੋਂ ਮੈਂ ਥਾਣੇ, ਮੈਂ ਤਾਂ ਥਾਣੇ ਦਾ ਵਿੱਚ ਨਹੀਂ ਪਤਾ ਵਿੱਚ ਕੀ ਹੈ। ਮੈਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਵੀ ਕੀ ਥਾਣੇ ਵਿੱਚ ਕੀ ਹੁੰਦਾ ਤੇ ਕੀ ਨਹੀਂ, ਆਪਾਂ ਗਏ ਹੀ ਨਹੀਂ ਹੁਣ ਤੱਕ।
ਹਾਂ ਹਾਂ, ਜੀ ਜੀ, ਬਿਲਕੁਲ। ਤਾਂ ਨੌਜਵਾਨ ਮੁੰਡੇ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਆ ਜਾ ਆ ਜਾ ਅੰਡਾ ਸਾਹਿਬ, ਆ ਜਾ।
ਉਹ ਖੜ ਜਾਓ, ਗੋਲੀ ਥੋੜਾ ਚੱਲਦੀ ਇਹਦੇ ਚੋਂ ਗੱਲਾਂ ਬਾਤਾਂ ਹੀ ਹੋਣੀਆਂ ਨੇ। ਬਾਈ ਕੀ ਨਾਮ? ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਕੀ ਨਾਮ? ਹਾਂਜੀ,
ਤੁਹਾਡਾ ਕੀ ਨਾਮ ਹੈ ਬਾਈ? ਮੈਨੂੰ ਮੇਰਾ ਨਾਮ ਪੁੱਛੀ ਜਾਂਦਾ ਯਾਰ।
ਕਰਨਦੀਪ।
ਅੱਛਾ, ਕੀ ਕੰਮ ਕਰ ਕੀ ਕਰਦੇ ਹੋ?
ਕਰਨਦੀਪ ਹੈ ਜੀ।
ਸਟੱਡੀ ਕਰਦੇ ਹੋ?
ਸਟੱਡੀ ਕਰਦੇ ਹਾਂ, ਸਟੱਡੀ।
ਅੱਛਾ, ਹੁਣ ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਸੀ ਨੌਜਵਾਨਾਂ ਨੂੰ ਸਿਆਸਤ ਵੱਲ ਲਿਆਓ, ਇਹਨਾਂ ਨੂੰ ਸਿਆਸੀ ਤੌਰ ਤੇ ਸੂਝਵਾਨ ਕਰੋ।
ਹਾਂਜੀ,
ਕਿਵੇਂ ਲੱਗਦਾ, ਆਮ ਆਦਮੀ ਪਾਰਟੀ ਨੇ ਚੰਗਾ ਕੰਮ ਕੀਤਾ ਬਾਕੀਆਂ ਨਾਲੋਂ ਕਿ ਉਹੋ ਜਿਹਾ ਕਿਸੇ ਜਿਹਾ ਹੀ?
ਅਹ ਚੰਗੇ ਵੀ ਕੀਤੇ ਨੇ ਤੇ ਕਈ ਮਾੜੇ ਵੀ ਕੀਤੇ ਨੇ। ਹੁਣ ਆਪਾਂ ਤਾਂ
ਤੇ ਇਹ ਤਾਂ ਬਾਹਲਾ ਸਿਆਸੀ ਤੌਰ ਤੇ ਤਿਆਰ ਆ ਬੰਦਾ, ਦੋਗਲਾ ਜਿਹਾ ਬਿਆਨ ਦਿੱਤਾ ਇਹਨੇ, ਡਿਪਲੋਮੈਟਿਕ ਬਹੁਤ।
ਹਾਂਜੀ
ਨਹੀਂ, ਫਿਰ ਵੀ ਮੈਂ ਐ ਪੁੱਛਦਾ ਵੀ ਇਸ ਇਲਾਕੇ ਦੇ ਵਿੱਚ ਸੁਖਬੀਰ ਬਾਦਲ ਰਹੇ ਐਮਪੀ ਹੁਣ ਤੱਕ, ਤਾਂ ਬਾਦਲ ਸਾਹਿਬ ਤੋਂ ਖੁਸ਼ ਨਹੀਂ ਤੁਸੀਂ ਉਹਨਾਂ ਦੇ ਕੰਮਾਂ ਤੋਂ, ਅਕਾਲੀ ਦਲ ਤੋਂ?
ਹਾਂਜੀ, ਨਹੀਂ ਨਹੀਂ, ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ।
ਹੈਂ, ਤੁਸੀਂ ਆਮ ਆਦਮੀ ਪਾਰਟੀ ਤੋਂ ਵੀ ਖੁਸ਼ ਹੋ, ਤੁਸੀਂ ਬਾਦਲ ਤੋਂ ਵੀ ਖੁਸ਼ ਨਹੀਂ?
ਹਾਂਜੀ ਹਾਂਜੀ, ਸਾਰੀਆਂ ਸਰਕਾਰਾਂ ਤੇ ਖੁਸ਼ ਹਾਂ ਜੀ ਆਪਾਂ।
ਫਿਰ ਹੁਣ ਵੋਟ ਨਹੀਂ, ਹੁਣ ਜੇ ਉਹ ਮੰਨ ਲਓ ਲੀਡਰ ਹੀ ਆਉਂਦੇ ਆ, ਉਹ ਹੀ ਪੁੱਛ ਲੈਣ ਵੀ ਕਿਹਨੂੰ ਵੋਟ ਪਾਓਗੇ, ਸਾਡਾ ਸਾਥ ਦਿਓਗੇ, ਕਿਹਨੂੰ ਪਾਓਗੇ ਫਿਰ?
ਇਹ ਤਾਂ ਹੁਣ ਅੱਗੇ ਜਾ ਕੇ ਵੇਖਦੇ ਹਾਂ ਹੌਲੀ ਹੌਲੀ, ਜਿੱਧਰ ਹੁਣ ਆਪਾਂ ਵੇਖਦੇ ਹਾਂ ਵੀ ਕੁਛ।
ਇਹ ਲੋਕ ਐ- ਇੰਨੇ ਸਿਆਣੇ ਤਾਂ ਹੋ ਗਏ ਆ ਲੋਕ, ਹੁਣ ਦੱਸਦੇ ਨਹੀਂ ਕਿਹਨੂੰ ਪਾਉਣੀ ਹੈ, ਦੱਸਣਾ ਵੀ ਨਹੀਂ ਚਾਹੀਦਾ। ਕੀ ਨਾਂ ਤੁਹਾਡਾ?
ਹਾਂਜੀ, ਮਨਜੀਤ ਕੌਰ।
ਤੇ ਅਸੀਂ ਇਹ ਪੁੱਛ ਰਹੇ ਹਾਂ, ਆਮ ਆਦਮੀ ਪਾਰਟੀ ਸਰਕਾਰ ਆਈ, ਕਹਿੰਦੇ ਅਸੀਂ ਬਦਲਾਅ ਵਾਲੀ ਸਰਕਾਰ ਆ, ਗਰੀਬਾਂ ਤਾਈਂ ਪਿੰਡਾਂ ਦੇ ਵਿੱਚ ਪੈਸੇ ਪੂਸੇ ਪਹੁੰਚ ਰਹੇ ਆ, ਕੋਈ ਮਨਰੇਗਾ ਦੀਆਂ ਦਿਹਾੜੀਆਂ, ਕਮਰੇ ਜਿਹੜੇ ਆਏ ਸੀ ਉਹ ਪੈ ਗਏ ਆ, ਕੀ ਮਾਹੌਲ ਆ?
ਕੁਛ ਨਹੀਂ, ਨਹੀਂ ਪਹੁੰਚੇ ਨਾ ਕੋਈ ਪੈਸਾ ਧੇਲਾ ਕੋਈ, ਜਿਹੜਾ ਬੀਬੀਆਂ ਜਿਹੜੇ ਹਜ਼ਾਰ ਹਜ਼ਾਰ ਰੁਪਈਆ ਆਉਂਦਾ ਸੀ ਉਹ ਵੀ ਕੋਈ ਨਹੀਂ ਨਾ ਜੀ।
ਉਹ ਇਹ ਤਾਂ ਕਹਿੰਦੇ ਅਸੀਂ ਦੇਣੇ ਆ ਹੁਣ ਸਾਰਿਆਂ ਬੀਬੀਆਂ ਨੂੰ।
ਅਜੇ ਤੱਕ ਕੋਈ ਨਹੀਂ ਆਇਆ ਵੀਰ ਜੀ, ਨਾ ਕੋਈ ਕਿਸੇ ਵਾਸਤੇ ਉਹ ਵੀ ਕੋਈ ਕੋਟਿਆਂ ਦਾ ਮਸਲਾ। ਕੋਟੇ ਜਿਨ੍ਹਾਂ ਦੇ ਆਏ ਉਹਨਾਂ ਦੇ ਪੈ ਗਏ। ਸਾਡੇ ਅੱਜ ਤਿੰਨ ਸਾਲ ਹੋ ਗਏ ਨੇ, ਅਜੇ ਤਾਂ ਸਾਡਾ ਇੱਕ ਵੀ ਨਹੀਂ ਆਇਆ।
ਅੱਛਾ, ਕਮਰੇ ਬਣੇ ਨਹੀਂ?
ਨਹੀਂ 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 ਜੀ, ਕਮਰੇ ਨਹੀਂ ਬਣੇ।
ਅੱਛਾ, ਕਈ ਬੰਦੇ ਕਹਿ ਰਹੇ ਮਨਰੇਗਾ ਦੀਆਂ ਦਿਹਾੜੀਆਂ ਵੀ ਕੋਈ ਹੋਰ ਹੀ ਲਈ ਜਾਂਦਾ, ਪੈਸੇ ਸਾਡੇ ਤੱਕ ਪਹੁੰਚਦੇ ਨਹੀਂ ਜਿਹੜੇ ਦਿਹਾੜੀ ਕਰਦੇ ਆ।
ਉਹ ਵੀਰ ਜੀ ਆਪਾਂ ਨੂੰ ਤਾਂ ਇਹ ਨਾ ਆਪਾਂ ਨਜਾਇਜ਼ ਕਿਸੇ ਦੇ ਸਿਰ ਨਹੀਂ ਕੱਢੀ, ਹਾਂ ਨਾ ਆਪਾਂ ਨੂੰ ਪਤਾ ਹੈ ਹਾਂ।
ਜੀ। ਤੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ, ਹੁਣ ਵੋਟ ਪਾਓਗੇ ਆਪ ਵਾਲਿਆਂ ਨੂੰ ਜਾਂ ਕੋਈ ਅਕਾਲੀ ਦਲ, ਕਾਂਗਰਸ, ਕਿਹੜਾ ਚੰਗਾ ਲੱਗਦਾ ਹੁਣ?
ਜੀ ਅਸੀਂ ਵੀਰ ਜੀ ਸਾਂਝੇ ਬੰਦੇ ਆ, ਰਾਜੇ ਸਿੰਘ ਹੁੰਨੇ ਆ। ਅਸੀਂ ਜਿੰਨੀਆਂ ਸਾਡੀਆਂ ਤਿੰਨ ਚਾਰ ਵੋਟਾਂ ਐ, ਅਸੀਂ ਸਭ ਨੂੰ ਇੱਕ ਇੱਕ ਵੋਟ ਪਾ ਕੇ ਅਸੀਂ ਆਖਦੇ ਨੇ ਵੀਰ ਜੀ ਤੁਹਾਨੂੰ ਵੋਟਾਂ ਪਾ ਦਿੱਤੀਆਂ। ਅਸੀਂ ਕਿਸੇ ਦਾ ਗੁੱਸਾ ਗਿੱਲਾ ਨਹੀਂ, ਕਿਸੇ ਦਾ ਨਾ ਹੀ ਕੀਤਾ ਹੈ, ਨਾ ਕੋਈ ਕਰਨ ਦੀ ਜ਼ਰੂਰਤ ਆ। ਅਗਲੇ ਕਹਿ ਦਿੰਦੇ ਨੇ ਹਾਂ ਠੀਕ ਆ, ਇਹ ਤਾਂ ਨਹੀਂ ਕਿਸੇ ਨੂੰ ਆਖਿਆ ਵੀ ਕੋਈ ਇੱਕ ਪਾਸੇ ਪਾਈ ਆ।
ਅੱਛਾ, ਪੁੱਛ ਗਿੱਛ ਹੈ, ਲੀਡਰ ਲੂਡਰ ਆਏ ਆ ਪਿੰਡਾਂ 'ਚ, ਕੋਈ ਮੰਤਰੀ ਵਿਧਾਇਕ ਪਹੁੰਚੇ, ਐਮਐਲਏ?
ਨਹੀਂ, ਅਜੇ ਤੱਕ ਤਾਂ ਕੋਈ ਨਹੀਂ ਆਇਆ।
ਕਿਸੇ ਪਾਰਟੀ ਦਾ?
ਨਾ ਜੀ।
ਹਾਂ, ਜਿਉਂ ਦੀ ਸਰਕਾਰ ਬਣੀ ਇੱਥੇ ਆ ਕੇ ਵੜਿਆ ਕੋਈ ਨਹੀਂ ਗਾ।
ਤਾਂ ਜਿਵੇਂ ਹਾਂਜੀ
ਤਗੜਿਆਂ ਤਗੜਿਆਂ ਦੇ ਪੈ ਜਾਂਦੇ ਆ। ਸਰਪੰਚ ਵੀ ਬ- ਕੋਈ ਗਵਾਹੀ ਨਹੀਂ ਸਾਡੀ ਪਾਉਂਦਾ। ਆਹ ਲਓ ਮੁੰਡੇ ਦਾ ਕਮਰਾ ਵਿਚਾਰੇ ਦਾ ਡਿੱਗਾ ਪਿਆ, ਉਹਨੇ ਉਹ ਕਿਸੇ ਉਧਰ ਭਰਾ ਘਰੇ ਸਮਾਨ ਰੱਖਿਆ ਆ।
ਅੱਛਾ, ਇਹ ਪਿੱਛੋਂ ਆ ਗਏ ਸੀ ਕਮਰਿਆਂ ਦੇ ਪੈਸੇ
ਹੋਏ, ਪੈਸੇ ਆ, ਕਮਰੇ ਪਾਸ ਹੋਏ, ਸਾਨੂੰ ਨਹੀਂ ਮਿਲੇਗੇ, ਸਾਰੇ ਘਰਾਂ ਨੂੰ ਨਹੀਂ ਮਿਲੇਗੇ। ਤੇ ਜੇ ਸਾਡੀਆਂ ਕਲੋਨੀਆਂ ਕਟੀਚੀਆਂ ਸੀ ਤੇ ਸਰਪੰਚ ਕਹਿੰਦਾ ਜਾ ਕੇ ਡੀਸੀ ਨੂੰ ਮਿਲੋ, ਜਾ ਕੇ ਉੱਥੇ ਡੀਸੀ ਦਫ਼ਤਰ ਜਾਓ। ਅਸੀਂ ਕਾਹਦੇ ਲਈ ਦਈਏ, ਭਰੀਆਂ ਇੰਨੇ ਆ। ਕਹਿੰਦਾ ਉੱਥੋਂ ਮਨਜ਼ੂਰੀ ਨਹੀਂ ਮਿਲਦੀ, ਕੱਟੀਆਂ ਆਪ ਗਲੀਆਂ ਚ ਅਸੀਂ ਆਪਦੇ ਡੰਗਰ ਬੰਨੇ ਹੋਏ ਆ ਥਾਂ ਕੋਲੋਂ।
ਤਾਂ ਇਹ ਹਾਲਾਤ ਨੇ। ਅੱਜ ਥੋੜਾ ਮੀਂਹ ਵੀ ਵਰ ਰਿਹਾ ਤਾਂ ਸਮਝ ਵੀ ਲੱਗਦੀ ਹੈ ਕਿਸ ਤਰੀਕੇ ਤੰਬੂ ਲਾ ਕੇ ਉਹਨਾਂ ਦਾ ਗੁਜ਼ਾਰਾ ਚੱਲ ਰਿਹਾ। ਤੇ ਕਮਰੇ ਜਿਹੜੇ ਕਹਿੰਦੇ ਪਿੱਛੋਂ ਫੰਡ ਵੀ ਆਏ ਸੀ ਵੀ ਗਰੀਬਾਂ ਨੂੰ ਕਮਰੇ ਪਾ ਕੇ ਦੇਣੇ ਆ, ਕੋਠੇ ਪਾ ਕੇ ਦੇਣੇ ਆ, ਉਹ ਨਹੀਂ ਪਹੁੰਚੇ, ਹੋਰ ਹੀ ਕੋਈ ਬਣਵਾ ਕੇ ਕਹਿੰਦੇ ਅਮੀਰਾਂ ਦੇ ਪੈ ਗਏ ਸਗੋਂ, ਤੇ ਇਹ ਇਹ ਔਖੇ ਹੋਏ ਪਏ ਆ। ਤਾਂ ਇਹ ਹਾਲਾਤ ਨੇ, ਛੋਟੇ ਛੋਟੇ ਬੱਚੇ ਵੀ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਆਹ ਪਲੱਛਾਂ ਸਾਡੀਆਂ ਨੇ, ਆਹ ਵੇਖੋ ਵਿੱਚੇ ਰੁਕੀਆਂ ਪਈਆਂ। ਇੱਕ ਕੇ ਆਂਦੇ ਕਿਸ਼ਤਾਂ ਤਾਰੋ ਫੇਰ ਪਾਵਾਂਗੇ, ਪਹਿਲਾਂ ਇਹ ਕਿਸ਼ਤਾਂ ਤਾਰੀਏ ਫੇਰ ਸਾਨੂੰ ਪੈਸੇ ਮਿਲਣੇ ਨੇ, ਤੇ ਆ ਵਿੱਚੇ ਰੁਕੀਆਂ ਪਈਆਂ ਸਾਡੀਆਂ ਪਲੱਛਾਂ।
ਸਮਾਨ ਰੱਖਿਆ ਹੋਇਆ ਤੇ ਉਹਦੇ ਕਮਰਾ ਆਇਆ ਹੋਇਆ ਨਹੀਂ ਪਿਆ ਬੰਦੇ ਦਾ।
ਅੱਛਾ।
ਸਰਪੰਚ ਆਇਆ, ਫੋਟੋਆਂ ਖਿੱਚ ਕੇ ਲੈ ਗਿਆ, ਕੋਈ ਅਜੇ ਤੱਕ।
ਤੁਸੀਂ ਉਹਨਾਂ ਨੂੰ ਸਵਾਲ ਨਹੀਂ ਕਰਦੇ ਵੀ ਤੁਹਾਨੂੰ ਪੈਸੇ ਆਏ ਆ ਨਹੀਂ ਆਏ?
ਕੁਛ ਨਹੀਂ ਆਇਆ।
ਉਹ ਆਂਦੇ ਤੁਸੀਂ ਡੀਸੀ ਦਫ਼ਤਰ ਜਾਓ, ਉੱਥੇ ਜਾ ਕੇ ਗੱਲ ਕਰੋ।
ਤੇ ਗਏ ਨਹੀਂ ਤੁਸੀਂ ਡੀਸੀ ਦਫ਼ਤਰ?
ਅਸੀਂ ਨਹੀਂ ਗਏ ਵੀ ਜਦੋਂ ਦੂਜਿਆਂ ਦੇ ਪੈ ਜਾਂਦੇ ਆਪਦੇ ਆਪੜ ਉਮੇ ਤੇ ਸਾਡੇ ਅਸੀਂ ਕਿੱਧਰ ਜਾਈਏ?
ਹੂੰ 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 ਯਾਨੀ ਕਿ ਜਿਨ੍ਹਾਂ ਦਾ ਸਰਦਾ ਸਗੋਂ ਉਹਨਾਂ ਦੇ ਪੈ ਗਏ ਤੇ ਹੂੰ
ਹਾਂ, ਉਹਨਾਂ ਦੇ ਹੀ ਪੈ ਗਏ ਆ, ਸਾਡੇ ਕੋਈ ਨਹੀਂ। ਸਾਡੀ ਜੇ ਕਲੋਨੀਆਂ ਕੱਟੀਆਂ ਸਾਡੀਆਂ, ਉਹ ਵੀ ਸਾਡੀ ਕੋਈ ਨਹੀਂ ਸੁਣਾਈ ਹੋਈ।
ਜੀ।
ਭੋਰਾ ਭੋਰਾ ਥਾਂ ਹੈ ਤੇ ਡੰਗਰ ਅਸੀਂ ਗਲੀਆਂ 'ਚ ਬੰਨੇ ਹੋਏ।
ਤਾਂ ਇਸ ਤਰੀਕੇ ਸਮਾਨ ਰੱਖਣ ਨੂੰ ਮਜਬੂਰ ਨੇ ਕਈ। ਉਹਨਾਂ ਗਰੀਬਾਂ ਦਾ ਰੋਸ ਹੈ ਕਿ ਸਾਨੂੰ ਜਿਹੜੀ ਸਹਾਇਤਾ ਮਿਲਣੀ ਸੀ ਉਹ ਹੋਰ ਹੀ ਰੱਜੇ ਪੁੱਜੇ ਲੈ ਗਏ, ਸਾਡੇ ਤੱਕ ਨਹੀਂ ਪਹੁੰਚੇ। ਤਾਂ ਦੇਖ ਸਕਦੇ ਹੋ ਕਿ ਅ, ਅੱਜ ਕਿਸ ਤਰੀਕੇ ਅ, ਇਹਨਾਂ ਦਾ ਗੁਜ਼ਾਰਾ ਚੱਲ ਰਿਹਾ। ਇਸ ਪਿੰਡ ਦੇ ਵਿੱਚ ਤਕਰੀਬਨ ਸਾਰਿਆਂ ਦੇ ਹੀ ਕਈ ਕਈ ਲੱਖ, ਚਾਰ ਚਾਰ ਲੱਖ ਪੈਸਾ ਪਰਲ ਕੰਪਨੀ ਦੇ ਵਿੱਚ ਡੁੱਬਿਆ ਹੋਇਆ ਸੀ। ਮਾਨ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਹੋਇਆ। ਕਹਿੰਦੇ ਆ ਥਾਣੇ ਜਾਈਏ ਤਾਂ ਸਾਨੂੰ ਪੁੱਛਦੇ ਨੇ ਕਿਹੜੀ ਪਾਰਟੀ ਤੋਂ, ਫਿਰ ਕੰਮ ਕਰਨ ਦੀ ਗੱਲ ਕੀਤੀ ਜਾਂਦੀ ਹੈ। ਮਨਰੇਗਾ ਦੇ ਪੈਸੇ ਨਹੀਂ ਆਏ, ਹਾਜ਼ਰੀਆਂ ਲਾ ਕੇ ਕੋਈ ਹੋਰ ਖਾਈ ਜਾਂਦਾ ਪੈਸੇ, ਅਜਿਹੇ ਦੋਸ਼ ਲਾਏ ਜਾ ਰਹੇ ਨੇ। ਤਾਂ ਇਹ ਕਾਰਗੁਜ਼ਾਰੀਆਂ ਨੇ, ਜੇ ਲੀਡਰ ਅ, ਧਰਾਤਲ ਤੇ ਉਤਰਨਗੇ, ਪਿੰਡਾਂ ਦੇ ਵਿੱਚ ਆਉਣਗੇ ਤਾਂ ਸ਼ਾਇਦ ਉਹਨਾਂ ਨੂੰ ਇਹ ਗੱਲਾਂ ਪਤਾ ਲੱਗਣਗੀਆਂ।